ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬੰਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਅੱਠ ਵਜੇ। ਤੇ ਚਲੋ ਉੱਠੀਏ, ਸਭ ਤੋਂ ਪਹਿਲੇ ਨੰਬਰ ਤੇ ਖੁੱਡਿਆਂ ਚੱਲੀਏ। ਕਬੂਤਰ ਵਿਹਲੇ ਹੋਣ, ਪੂਰੀ ਭਰੇ ਹੋਣ ਤੇ ਓਲੇ ਮਾਰ ਗਏ, ਠੀਕ ਹੈ ਕਿ ਨਹੀਂ? ਇਧਰ ਆਪਣਾ ਲਿਓ ਵੀ ਸੁੱਤਾ ਪਿਆ। ਅੱਜ ਤੋਂ ਪਹਿਲੇ ਕਰੀ ਉੱਠ ਖੜਾ ਮੈਂ। ਇਹ ਟਾਈਮ ਨਾਲ ਹੀ ਠਾਂਦਾ ਮੈਂ ਤੜਕੇ ਛੇ ਕੁ ਵਜੇ, ਛੇ ਵਜੇ ਜਾਂ ਸੱਤ ਵਜੇ। ਇਹ ਚੂਕਣ ਲੱਗ ਜਾਂਦਾ। ਉੱਠੀਏ ਅੱਜ ਬਸ ਉਹ ਨਹੀਂ ਕਾਹਤੋਂ ਇੰਨੇ ਨਹੀਂ ਜ਼ਿਆਦੇ ਬਸ ਜਾ ਬੜਾ ਲੈ ਸਾਲਾ ਬੜਾ ਕਲਾਕਾਰੀ ਦਾ। ਚੱਲ ਇਹਨੂੰ ਬੰਨਣ ਦਿਓ ਪਹਿਲਾਂ ਮੈਨੂੰ। ਉਰੇ ਆ ਲਿਓ ਪਹਿਲਾਂ, ਖਾਜੇ ਬਾਹਰ ਨਹੀਂ ਜਾਣਾ ਕਿ ਜਾਣਾ ਹੈ? ਦੇਖੋ ਲੱਗੇ ਇਹਨੂੰ ਆਇਆ ਵੀ ਛੇਤੀ ਛੇਤੀ ਮੈਨੂੰ ਗੇਟ ਖੋਲੇ ਕਰਾਂ। ਚਲ ਪਹਿਲਾਂ ਇੱਕ ਮਿੰਟ ਲਾਈਟਾਂ ਲੂਟਾਂ ਕਰੀਏ ਬੰਦ। ਪੂਰਾ ਖੁਸ਼ ਆ ਮੁੰਡਾ। ਚੱਲ ਚੱਲ ਫਿਰ ਚੱਲ ਗਏ, ਚੱਲ ਆ ਜਾ ਭੈਣ ਦਾ ਲੱਗਣਾ। ਚੱਲ ਉਹ ਖੋਲਦਾ ਖੋਲਦਾ ਇਹ ਕੰਮ ਭਾਲਦਾ ਇਹ ਤਾਂ ਤੇਰੀ ਭੈਣ ਨੂੰ ਤੇਰੀ ਨੂੰ। ਆਇਆ ਆਇਆ, ਖੜ ਜਾ, ਜਾ ਘੁੰਮਿਆ ਲੈ, ਖੁਸ਼ ਆ? ਭੱਜ ਜਾ। ਓਕੇ ਹੋ ਗਈ ਰਿਪੋਰਟ। ਛੱਡ ਤੇ ਸੱਤੇ ਸੱਤੇ ਜਾਨਵਰ ਲਗਭਗ ਵਿਹਲੇ ਸੀ ਕਬੂਤਰ। ਸਿਰਫ ਇੱਕ ਟੂਸਿਆਂ ਵਾਲੇ ਡੱਬੇ ਅੰਦਰ ਸੀ ਥੋੜ੍ਹੇ ਜਿਹੇ ਦਾਣੇ, ਇੱਕ ਰੱਤੇ ਅੰਦਰ ਸੀ ਥੋੜ੍ਹੇ ਜਿਹੇ, ਇੱਕ ਹਰੇ ਫੂੰਜੇ ਵਾਲੇ ਅੰਦਰ ਸੀ ਥੋੜ੍ਹੇ ਜਿਹੇ ਤੇ ਇੱਕ ਬਗਲ ਟੂਸੇ ਵਾਲੇ ਅੰਦਰ। ਦੋਵੇਂ ਕਬੂਤਰਾਂ ਜਮਾਂ ਵਿਹਲੀਆਂ ਸੀਗੀਆਂ ਤੇ ਇੱਕ ਬਿੱਠ ਵਾਲਾ ਜਮਾਂ ਵਿਹਲਾ ਸੀਗਾ। ਤਿੰਨ ਵਿਹਲੇ ਸੀ, ਚਾਰਾਂ ਅੰਦਰ ਦਾਣੇ ਸੀ ਨਾ। ਹਾਂ ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ, don't worry. ਠੰਡਾ ਮੌਸਮ ਆਪੇ ਖਿੱਚ ਖੁੱਚ ਆਉਣਗੇ, ਐਡਾ ਕੋਈ ਚੱਕਰ ਨਹੀਂ ਹੁੰਦਾ। ਹੋ ਜਾਂਦੇ ਦੋ ਤਾਂ ਹੋ ਜਾਂਦੇ, ਠੀਕ ਹੈ ਜੀ। ਤੇ ਇੱਕ ਆ ਜਾਂਦਾ ਡੱਬਾ ਤਿੰਨ, ਇੱਕ ਆ ਨਾਲ ਟੂਸਿਆਂ ਵਾਲੀ ਚਾਰ, ਠੀਕ ਹੈ, ਚਾਰ ਹੋ ਗਏ। ਇੱਕ ਆ ਗਿਆ ਪੰਜ, ਇੱਕ ਆ ਗਿਆ ਛੇ, ਠੀਕ ਹੈ। ਆਹ ਉਹਦੀ ਇੱਕ ਸੱਤ, ਮੇਰੇ ਹਿਸਾਬ ਨਾਲ ਤਾਂ ਸੱਤ ਪੂਰੇ ਹੋ ਗਏ, ਠੀਕ ਹੈ ਕਿ ਨਹੀਂ? ਸਾਰੇ ਫਿਰਦੇ ਆ। ਖੋਲ ਜਾ ਸੇਮ ਸੇਮ। ਇਧਰੋਂ ਵੀ ਕਰ ਦਈਏ ਜੀ ਆਪਣੀ, ਕੀ ਕਹਿੰਦੇ ਹੁੰਦੇ ਆ, ਲਾਈਟ ਬੰਦ। ਤੇ ਉਹਨੇ ਇੱਕ ਵਾਰ ਨਵੀਂ ਸਕੀਮ ਲਾਵਾਂਗੇ ਬਰੋ। ਚੱਕਰ ਕੀ ਹੈ ਨਾ, ਇਸ ਟਾਈਮ ਜੀ ਚਾਹ ਵੀ ਆ ਗਈ, ਮਾਤਾ ਫੜਾ ਗਈ ਸੀ। ਟਾਈਮ ਲੈਪਸ ਦੇਖਾਂ ਤੁਸੀਂ ਤੇ ਕਬੂਤਰ ਹੀ ਖੇਡੀ ਜਾਂਦੇ ਸੀਗੇ।
ਤੇ ਮੇਰਾ ਹੁਣ ਮੈਂ ਅੰਦਰ ਬਹਿ ਕੇ ਵੀਡੀਓ ਐਡਿਟ ਕਰ ਲਾਂ ਤੇ ਉਸ ਤੋਂ ਬਾਅਦ ਫਿਰ ਮੈਂ ਕਬੂਤਰਾਂ ਤੇ ਨਿਗਾਹ ਰੱਖਾਂਗੇ ਬਾਹਰ ਪੈ ਕੇ। ਨੀਲਾ ਵੀ ਆਇਆ ਫਿਰਦਾ। ਹੂੰ, ਇਹ ਵੀ ਫਿਰਦਾ, ਇਹ ਵੀ ਰੱਖਿਆ ਹੀ ਜਾਨਵਰ। ਇਹ ਕਣਕ ਕੁਣਕ ਤੇ ਟਰੇਆਂ ਸਾਫ਼ ਕਰ ਦਿੰਦੇ ਆ ਨਾ, ਉਹ ਦਾਣੇ ਦੂਣੇ ਖਾਂਦਾ ਹੈਗਾ ਮਾੜੇ ਮੋਟੇ। ਕੋਈ ਗੱਲ ਨਹੀਂ ਜੀ, ਕੋਈ ਡਰ ਵਾਲੀ ਗੱਲ ਨਹੀਂ। ਬੈਠੇ ਹੀ ਮੈਂ ਤੇ ਨੂਰ ਜੀ ਦੇਖੀ ਜਾਂਦੇ ਆ ਜੀ ਕਬੂਤਰਾਂ ਨੂੰ, ਸਵਾਦ ਜਿਹਾ ਲਈ ਜਾਂਦੇ ਆ ਮਾੜਾ ਮਾੜਾ ਬਾਹਰ ਬੈਠੇ। ਹਾਂਜੀ, ਬਾਹਰੋਂ ਨਿਗਾਹ ਵੀ ਆ ਵੀ ਕਿਤੇ ਹੋਲੀ ਵਾਲੇ ਜਵਾਕ ਵੀ ਨਾ ਆ ਜਾਣ। ਬਚੇ ਆ, ਬਚੇ ਆ, ਬਚੇ ਆ, ਬਾਹਰ ਖੋਲੋ ਜੀ। ਅਸੀਂ ਤਾਂ ਚੱਲ ਠੀਕ ਆ ਬਾਬਾ, ਕੋਈ ਨਾ ਫਿਰ ਕੱਲ ਦੂੰ ਉਹਨਾਂ ਨੂੰ ਮੈਂ ਬਾਹਰ। ਅੱਛਾ, ਸਹੀ ਗੱਲ ਹੈ। ਬਾਹਰ ਭੀੜ ਹੀ ਲੱਗਿਆ ਤੇ ਹੋਲੀ ਹੈ ਨਾ, ਫਿਰਦੇ ਆ ਹੈ ਜਨਤਾ ਤਾਂ ਵਾਹ ਫਿਰਦੇ, ਉਹੀ ਤਾਂ ਗੱਲ ਹੈ ਨਾ, ਤਾਂ ਕਰਕੇ।
ਖੇਡਦੇ ਨੂੰ ਬਹੁਤ ਜਨਤਾ ਫਿਰਦੀ ਆ ਭੈਣ ਚੋਦ ਦੀ।
ਹੋਰ ਫਿਰ ਓਕੇ ਰਿਪੋਰਟਾਂ ਠੀਕ ਆ। ਭੈਣ ਮੌਸਮ ਜਿਹਾ ਖਰਾਬ ਹੋ ਗਿਆ ਨਾ ਯਾਰ, ਬਾ ਬੱਦਲਵਾਈ ਜਿਹੀ ਹੋ ਗਈ ਇਹ ਉਹ। ਹਾਂ, ਹੁਣ ਚੜੇ ਆ ਕਬੂਤਰ ਦਾ ਆ ਫਿਰਦੇ।
ਛੇ ਤਾਂ ਫਿਰਦੇ, ਇੱਕ ਕਿੱਥੇ ਆ?
ਬਸ ਸਾਰੇ ਇੱਥੇ ਹੀ ਆ ਕੁੱਲ ਮਿਲਾ ਕੇ, ਹੌਲੀ ਹੌਲੀ ਨਿਗਾਹ ਹੀ ਚਾਈ ਜਾਂਦੇ ਆ, ਫਿਰਦੇ ਫਿਰਦੇ। ਓਕੇ ਰਿਪੋਰਟਾਂ। ਬਾਬਾ ਮੇਜਰ ਆਇਆ ਸੀਗਾ ਜੀ, ਨਵੇਂ ਪੱਠੇ ਪੱਠੀਆਂ ਲਿਆਂਦੇ, ਕਿਸੇ ਰਿਸ਼ਤੇਦਾਰ ਨੇ ਗਿਫਟ ਕੀਤਾ ਬਾਬੇ ਨੂੰ। ਕਹਿੰਦਾ ਵੀ ਰੰਗ, ਤੇ ਮੈਂ ਕਿਹਾ ਰੰਗ, ਕਹਿੰਦਾ ਰੰਗ, ਮੈਂ ਕਿਹਾ ਪਿਆ ਬਾਬਾ ਕੋਈ ਦਿੱਕਤ ਨਹੀਂ। ਮੈਂ ਤੂੰ ਕੱਲਾ ਕਿੱਧਰ ਲਾਏਗਾ, ਮੈਂ ਦਮਨੀ ਤੇ ਬੱਚੀ ਨੂੰ ਭੇਜ ਦੂੰਗਾ ਤੇ ਦੋਵੇਂ ਰੰਗ ਲਾਏ ਉਹਨਾਂ ਨਾਲੇ ਵੀਡੀਓ ਬਣਾ ਲੈਣਗੇ ਉੱਥੋਂ ਨਾ ਕਬੂਤਰਾਂ ਦੀ। ਤੇ ਕਰਿਓ ਸ਼ੌਂਕ, ਆਈ ਨਹੀਂ ਪਤਾ ਆਪਾਂ ਲਾਉਣ ਚੱਲ ਗਏ ਆ, ਦਵਨੀ ਨੂੰ ਭੇਜਦਾ, ਦਵਨੀ ਦੇ ਚੈਨਲ ਤੇ ਵੀਡੀਓ ਵੇਖ ਲਿਓ ਵੀ ਕਿਹੋ ਜਿਹੇ ਪੱਠੇ ਪੱਠਿਆਂ ਗਿਫਟ ਆਇਆ ਬਾਬੇ ਨੂੰ। ਘਰੋਂ ਲਿਓ ਵਾਸਤੇ ਰੋਟੀ ਤੇ ਲੱਸੀ ਲੈਣ ਗਏ ਸੀ। ਦੇਖੋ ਲੈ ਕਿਵੇਂ ਡਾਂਟ ਪਾਈ ਜਾਂਦਾ। ਆਹ ਕੰਮ ਆ ਵੀ ਕੱਲਾ ਕੱਲਾ ਰਹਿੰਦਾ ਨਹੀਂ ਯਾਰ ਇਹ। ਇੱਕ ਹੋਲੀ ਵਾਲਿਆਂ ਤੋਂ ਬਚਦੇ ਫਿਰਦੇ ਆ, ਟਾਕਰੇ ਤਾਂ ਹੋਣਗੇ ਤਾਂ ਕਿਹੜੀ ਗੱਲ ਨਾ ਹੋਣ ਹੋਲੀ ਵਾਲਿਆਂ ਨਾਲ। ਰੋਟੀ ਲੈ ਜਾਂਦੀ ਸੀ ਲਿਓ ਵਾਸਤੇ, ਇਹਨੂੰ ਖੁੱਲਾ ਛੱਡ ਕੇ ਬਣਾ ਜਾ, ਭੱਜ ਲੈ, ਖੜ ਜਾ। ਇਹ ਖੁੱਲਾ ਦੇਖੋ ਕਿਵੇਂ ਖੁਸ਼ ਹੋਊਗਾ ਹੁਣ। ਚੱਲ ਟੱਪ ਜਾ ਹੁਣ, ਜਾ ਭੱਜ ਜਾ, ਕਰ ਲੈ ਇਸਾਂ ਜਾਂਦਾ ਨਾ ਉੜਦਾ। ਚਲੋ ਇੱਕ ਮਿੰਟ ਰੋਟੀ ਪਾਵਾਂ ਇਹਨੂੰ ਯਾਰ। ਹੋ ਗਿਆ ਉਹੀ ਕੰਮ, ਕਣੀਆਂ ਆ ਗਈਆਂ ਬਾਬੇ ਹੋਈ ਯਾਰ। ਚੱਲ ਕਣੀਆਂ ਦਾ ਕੋਈ ਦਿੱਕਤ ਨਹੀਂ, ਮੀਂਹ ਦਾ ਵੀ ਕੋਈ ਚੱਕਰ ਨਹੀਂ, ਹਨੇਰੀ ਨਾ ਆਵੇ ਬਸ, ਹੋਰ ਕੋਈ ਇਸ਼ੂ ਵਾਲੀ ਗੱਲ ਨਹੀਂ ਯਾਰ। ਮੋਟੀਆਂ ਕਣੀਆਂ ਡਿੱਗ ਗਈਆਂ ਪੂਰੀਆਂ। ਹੋ ਗਿਆ ਕਰਤਾ ਉਹੀ ਕੰਮ। ਬਾਕੀ ਮੀਂਹ ਦੱਸਦੇ ਸੀਗੇ ਸਤਾਰਾਂ ਅਠਾਰਾਂ ਤਰੀਕ ਤੱਕ, ਉਸ ਤੋਂ ਬਾਅਦ ਦਿਨ ਸਾਫ਼ ਹੈ ਮੈਨੂੰ ਲੱਗਦਾ। ਹਾਂਜੀ, ਤੇ ਇੱਧਰ ਆ ਗਈ ਟੀਮ, ਪਹੁੰਚ ਗਈ ਜੀ Damanpreet and Leopreet and Navpreet and Bedpreet, doctor Gulati Singh. ਕੱਲਾ ਹੀ ਚਮਕਦਾ ਤੁਹਾਡੇ ਤੋਂ ਇਹ ਓਏ, ਚੱਟਾ ਚੱਟਾ ਹੈ। ਕੰਮ ਤਾਂ ਕਰੋ ਇਹਦਾ, ਕਾਲਾ ਤੇਲ ਤੂੰ ਲਾ ਕੇ ਤੋਰੋ ਕੰਜਰ ਦੇ ਨੂੰ, ਤਾਂ ਸੋਹਣਾ ਬਣਦਾ ਜਾਂਦਾ। ਤੇ ਕਬੂਤਰੀ ਆ ਕੇ ਬੈਠ ਗਈ ਬਈ, ਕਿਹੜੇ ਹਿਸਾਬ ਤੇ ਢਿੱਡ ਜਾ ਰੱਖੀ ਬੈਠੀ ਹੈ, ਜਾਂ ਤਾਂ ਫਿਰ ਆਂਡਾ ਉਂਡਾ ਨਾ ਲਾਉਣ ਵਾਲੀ ਹੋਏ ਹਨਾ। ਸੱਚ ਕਬੂਤਰ ਕਬੂਤਰੀਆਂ ਵੀ ਅੱਡ ਕਰਾਂਗੇ ਯਾਰ, ਜਾਂ ਤਾਂ ਅੱਜ ਕਰ ਲਾਂਗੇ ਜਾਂ ਕੱਲ ਨੂੰ ਕਰਾਂਗੇ, ਠੀਕ ਹੈ। ਦਲਜੀਤ ਜੀ ਪਹੁੰਚ ਗਿਆ ਜੀ। ਤੇ ਇਹ ਕਹਿੰਦਾ ਊਂ ਵੈਸੇ ਤਾਂ ਕਹਿੰਦੇ ਸੀ ਕੱਚੇ ਰੰਗ ਜੇ ਸੋਹਣੇ, ਸਾਡੀ ਕਾਹਦੀ ਹੋਲੀ। ਇਹ ਕਹਿੰਦਾ ਮੈਂ ਪੱਕਾ ਪਾਉਂਗਾ, ਲੈ ਹੈ ਪੱਕਾ ਰੰਗ ਲੈਣਾ ਹੈ ਕਬੂਤਰਾਂ ਦਾ ਸਪੈਸ਼ਲ। ਤੇ ਮੈਂ ਕਿਹਾ ਜੀ ਮੈਨੂੰ ਥੋੜਾ ਥੋੜਾ ਲੈਣ ਦੇ ਕੱਢ, ਕਿਉਂਕਿ ਬਾਬੇ ਮੇਜਰ ਦੇ ਕਬੂਤਰਾਂ ਰੰਗ ਲਾ ਕੇ ਆਉਣਾ। ਤੇ ਮੈਂ ਕਿਹਾ ਉਦੋਂ ਬਾਅਦ ਸਾਰੀਆਂ ਪੁੜੀਆਂ ਲੈ ਜੀ, ਕੋਈ ਨਾ ਇਹ ਤੋਂ ਮੰਡੀ ਕਾ ਪਤਾ ਹੋਰ ਲੈ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਲ ਮੈਂ ਕਹਿੰਦਾ ਬੋਤਲਾਂ 'ਚ ਪਾਲਾ ਮਾੜਾ ਮਾੜਾ ਤੇ ਫਿਰ ਦਿਖਾਉਣੇ ਆ। ਬਾਕੀ ਬੰਦੇ ਬਾਹਰ ਬੈਠੇ ਆ ਆਪਣੇ ਸਾਰੇ।
ਬਲਜੀਤ ਨੂੰ ਚੁਕਾਤਾ ਜੀ ਸਾਰਾ ਰੰਗ ਆਪਾਂ, ਠੀਕ ਹੈ? ਪੁੜੀਆਂ ਕਰਤੀਆਂ ਵਿਹਲੀਆਂ ਤੇ ਆਪਦੇ ਵਾਸਤੇ ਬਸ ਲਿਆ ਪਾ। ਆਪਾਂ ਥੋੜਾ ਜਿਹਾ ਤਿਆਰ ਕਰ ਲਈਏ, ਬਾਪੀ ਮੇਜਰ ਦੇ ਕਬੂਤਰਾਂ ਦੇ ਹੈਪੀ ਹੋਲੀ ਕਰਕੇ ਆਵਾਂਗੇ ਅੱਜ ਆਪਾਂ। ਹਿਸਾਬ ਹਿਸਾਬ ਜਿਹਦਾ ਪਾ ਲਗੇ ਨਾ। ਹੂੰ ਇੰਨਾ ਕੁ ਬਹੁਤ ਹੈ ਮੇਰੇ ਹਿਸਾਬ ਨਾਲ ਤਾਂ, ਹਿਸਾਬ ਜਿਹਦਾ ਪਾ ਕੇ ਇਹਦੇ ਚ ਹੂੰ ਇੰਨਾ ਕੁ ਇਹਦੇ ਚ ਬਹੁਤ ਹੈ। ਓਕੇ ਰਿਪੋਰਟ ਤੇ ਆਹ ਕਰਤੇ ਪੁੜੀਆਂ ਵਿਹਲੀਆਂ। ਬਲਜੀਤ ਨੇ ਹੋਲੀ ਚੰਗੀ ਖੇਡ ਰਹੀ ਆ, ਫਿਰ ਮੈਨੂੰ ਪਤਾ ਲੱਗ ਗਿਆ ਜਿਹੜੀ ਸਕੀਮ ਤੇ ਫਿਰਦਾ ਇਹ ਖਤਰਨਾਕ ਹੈ। ਆਹੀ ਫਿਰ ਵਿਆਹ ਬਾਅਦ ਪਰੇ ਬੰਦੇ ਦਾ ਫਰਕ ਹੁੰਦਾ ਬਈ, ਠੀਕ ਹੈ ਕਿ ਨਹੀਂ? ਲਓ ਜੀ, ਆਹ ਦੇਖੋ, ਲੈ ਚੱਲਿਆ ਬਲਜੀਤ, ਰੰਗ ਹੀ ਰੰਗ ਖੇਡਦੇ।
ਧਾਰ ਪਾਈ ਡੱਬ
ਹਾਂਜੀ, ਆਹ ਸਾਡੇ ਕੱਚੇ ਰੰਗ, ਉਹ ਗਲਤੀ ਨਾਲ ਕੋਈ ਹੋਰ ਹੀ ਦਿਖਾਤਾ ਸੀ ਮੈਂ ਤਾਂ। ਕਰ ਲੈ ਫਿਰ ਆਪਣੇ ਹੈ, ਬੋਤਲਾਂ ਦਾ ਬਹੁਤ ਪੰਗਾ ਹੈ ਨਾ। ਇਹ ਬਲਜੀਤ ਆਏ ਨਾ ਕਰ, ਇੱਕ ਪੈ ਵੀ ਜਾਂਦਾ ਹੁੰਦਾ ਚਵੜ ਦੀ ਕਰਦਾ ਕਰਦਾ ਹੈ। ਆਪਾਂ ਹੋਲੀ ਨਹੀਂ ਖੇਡਣੀ, ਚੰਗਾ? ਪੱਕੀ ਗੱਲ ਹੈ।
ਨਹੀਂ ਖੇਡਦੇ।
ਆਪਾਂ ਹੈ ਕਿੱਥੋਂ?
Thank you bro, good night.
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਰਕੇ।
ਬਲਜੀਤ ਨੇ ਰਿਸ਼ਤੇਦਾਰ ਲਵਾਉਣੇ ਆ ਉਹਦੇ, ਸਿੱਧਾ ਹਿਸਾਬ ਕਿਤਾਬ ਆਪੇ ਸਾਲੀਆਂ ਨਵਾਉਣੀਆਂ। ਅਸੀਂ ਕਿੱਥੋਂ ਨਵਾਗੇ ਹੈ?
ਪਾਕਿਸਤਾਨ ਤੋਂ ਆਏ ਨੇ।
ਰੋਵਾ ਗਲਤ ਵਾ ਕੰਮ ਯਾਰ, ਭੈਣ ਦੀ ਲੱਕੜ ਦਾ ਨਾ ਹਰਖ ਜਿਹੀ ਜਿਹੜੀ ਜਾਂਦਾ ਹੁਣ ਤਾਂ ਊਂ ਊਂ ਅੰਦਰ ਵੜ ਗਏ।
ਬੜਾ ਜਿਹੜੀ ਤੇ ਮੈਨੂੰ ਵੀ ਐਵੇਂ ਉਵੇਂ ਆਪਾਂ ਅੰਦਰ ਵੜ ਗਏ, ਅੰਦਰ ਨਹੀਂ ਵੜਨਾ ਆਪਾਂ।
ਹੋਰ ਕੀ ਹੈ, ਆ ਬੰਦਾ ਸਾਡਾ ਦਾ ਨੁਕਸਾਨ ਹੀ ਹੋ ਗਿਆ ਭੈਣ ਦੀ ਹੋਲੀ ਚ ਲੱਕੜ ਦਾ ਨੇ। ਵਿਖਾ ਓਏ ਡਾਕਟਰਾ, ਉਰੇ ਲਿਆ।
ਉਂਗਲ
ਭੈਣ ਚੋ ਦੇ ਉਂਗਲ ਦਾ ਕੰਮ ਕਰ ਗਏ ਤੇ ਹੋਰ ਵਾਵਾ ਡੂੰਗਾ ਵੱਜ ਗਿਆ ਭੈਣ ਚੋ ਯਾਰ, ਉਂਗਲ ਦੀ ਭੈਣ ਕੱਢ ਗਏ ਯਾਰ।
ਪਾਇਆ ਵੱਜੀ ਦੋ ਤਿੰਨ ਵਾਰੀਆਂ ਐ।
ਬਾਹਰ ਚ ਆ ਗਈ ਹਨਾ।
ਤੇ ਮੈਂ ਨਾ ਕਰਦਾ ਤਾਂ ਭੈਣ ਜਿਵੇਂ ਉਹ ਸਕੂਲ ਚ ਨਹੀਂ ਆਪ ਲਈ ਸੀ ਉਹਦੀ ਆਏਂ ਜੇ ਪਈ ਥੱਲੇ ਤੇ ਉਹ ਪਈ।
ਹਾਂ,
ਆਓ ਬਈ,
ਆਏ ਓਏ, ਸੇਲਾ ਬਾਹਰ ਨਾ ਖੋਲ ਕੇ ਬਾਹਰ ਵੇਚਦੀ ਆਏ।
ਮਾਂ ਆ ਅੱਖਾਂ 'ਚ ਮਾਰੀ ਜਾਂਦੇ ਭੈਣ।
ਮੈਂ ਤਾਂ ਆਪ ਆਖੀ ਨਾ ਆ ਕਿਰਾਂ ਏਦਾਂ ਵੀ ਨੀ ਉੱਤਾ ਚੱਕ ਲੈਂਦਾ ਪਹਿਲਾਂ ਵੀ ਟੰਬਾ ਚੱਕ ਲ।
ਉਹੀ ਕੌਲ ਕਰ ਗਿਆ, ਆਪਾਂ ਅੰਦਰ ਵੜ ਗਏ, ਵੜਨਾ ਨਹੀਂ।
ਮੈਂ ਤੇ ਮੈਂ ਤਾਂ ਢਾਂਗੀ ਟੰਬਾ, ਮੈਂ ਆਉਣ ਤਾਂ ਦਿਓ ਕੋਈ।
ਟੰਬਾ ਚੱਕ ਲਿਆ, ਇਹ ਤਾਂ ਪਾਇਆ ਨਹੀਂ।
ਕੋਠੇ ਤੇ ਚੜਦਾ ਸੀ, ਉੱਤੋਂ ਧਲੀਰੀ ਜਾਂਦੇ ਜਿਹੜਾ ਆ ਜਾਂਦਾ ਭੈਣ ਚੋ ਨੰਗ। ਜਮਾ ਕੋਈ ਵੀ ਸੀਨ ਹੈ ਨਹੀਂ ਸੀ ਹੋਲੀ ਵਾਲਾ ਨਾ, ਉਹੀ ਖੱਦਾ ਪਾ ਗਿਆ ਕਿ ਭੈਣ ਦੇ ਲਗੜੇ ਨਾ। ਹੁਣ ਤਾਂ ਤੇ ਜਾਨਵਰਾਂ ਨੂੰ ਦਾਣੇ ਦੂਣੇ ਰੱਖ ਗਏ ਯਾਰ, ਹੋਰ ਹੀ ਕੰਮ ਚ ਆ ਗਏ ਜੀ। ਕੀ ਹੈ ਕਿ ਨਹੀਂ? ਹੋਰ ਕੀ ਹੈ ਜੀ, ਗੇਟ ਟੁੱਟ ਜਾਂਦਾ ਜਾਂ ਲਿਓਨ ਤੋਂ ਮਾੜਾ ਮੋਟਾ ਵੱਜ ਜਾਂਦਾ, ਫੇਰ ਸਾਰਿਆਂ ਦੇ ਢੂਈ ਤੇ ਵੰਜ ਨਹੀਂ ਨਹੀਂ, ਫੇਰ ਢੂਈ ਤੇ ਵੰਝੀਆਂ ਹੀ ਪੈਂਦੀਆਂ ਸਾਰਿਆਂ ਦੇ।
ਆਏ ਬਿੱਟੀ ਦਾ ਮੁੰਡਾ ਵਾ।
ਚੱਲ ਕੋਈ ਨਾ, ਹੁਣ ਸਾਨੂੰ ਹਰਖ ਹੀ ਚੜੀ ਨਾ ਸੌਣ ਲੱਗੇ, ਰੰਗ ਜਾ ਲਾ ਕੇ ਨਾ। ਹੁਣ ਹੁਣ ਬਲੱਡ ਹੀ ਵਧੀਆ ਜਾਂਦਾ ਸਾਡਾ।
ਇੱਕ ਬੰਦੇ ਦੇ ਸੱਟ ਵੱਜ ਗਈ ਸਾਡੇ ਤੇ ਮਾੜੀ ਜੀ, ਤੇ ਮਾੜੀ ਕੀ ਫੁੱਲ ਅਸੀਂ ਤਾਂ ਚੌੜ ਕਰੀ ਜਾਂਦੀ ਪਹਿਲਾਂ ਤਾਂ, ਠੀਕ ਹੈ ਕਿ ਨਹੀਂ? ਨਾ ਓਏ ਚੱਲ। ਤੇ ਹੁਣ ਥੋੜਾ ਜਿਹਾ ਉਹ ਹੋ ਗਿਆ, ਹੁਣ ਬਲੱਡ ਹੀ ਤੇ ਹੁਣ ਤਾਂ ਐ ਜੀ ਕਰਦਾ ਨਾ ਕੋਈ ਮਾੜੀ ਮੋਟੀ ਉਨੀਕੀ ਹੋਵੇ। ਹੋਲੀ ਹੈ, ਕੋਈ ਗੱਲ ਨਹੀਂ, ਉਸ ਹਿਸਾਬ ਤੇ ਖੇਡਾਂਗੇ ਫਿਰ ਉਹਨਾਂ ਨਾਲ ਅਸੀਂ। ਖੜ ਜਾਓ, ਬੰਦੇ ਆਉਣ ਦੇ, ਹੋਏ ਤਾਂ ਟਾਈਮ ਹੀ ਕੁਝ ਨਹੀਂ ਹੋਇਆ। ਚਲੋ ਦਾਣੇ ਰੱਖ ਦੇ ਕਰ ਟਾਈਮ ਨਾਲ ਆਪਾਂ ਕਬੂਤਰਾਂ ਨੂੰ, ਠੀਕ ਹੈ ਕਿ ਨਹੀਂ? ਖੜ ਜਾਓ ਯਾਰ ਇੱਕ ਮਿੰਟ। ਆਇਓ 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 ਪੁੱਤ, ਆਇਓ ਆਇਓ ਪੁੱਤ, ਹੈ ਆਇਓ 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 ਪੁੱਤ, ਆਇਓ ਆਇਓ, ਹੈ ਹਾਂ।
ਢੋਲਕੀ ਤੇ ਘੁੰਮਾ।
ਨਹੀਂ ਨਹੀਂ ਕੋਈ ਨਾ, ਜਾਣ ਦੇ ਅੰਦਰ ਹੀ ਜਾਣ ਦੇ, ਮਾੜੀ ਮੋਟੀ ਕੋਈ ਨਹੀਂ ਹੁੰਦਾ। ਹਾਂਜੀ, ਹੈ ਕਿਵੇਂ ਰੱਖ ਕੇ ਕਿਵੇਂ ਕਿਹੜਾ?
ਬਾਈ ਬਾਈ।
ਅੱਛਾ ਠੀਕ ਹੈ ਠੀਕ ਹੈ। ਲਓ ਜੀ ਇਧਰ ਰੱਖੀਏ ਦਾਣੇ ਆਪਾਂ, ਠੀਕ ਹੈ ਕਿ ਨਹੀਂ? ਆਇਓ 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 ਪੁੱਤ। ਹਾਂਜੀ, ਬਦਲੇ ਦੀ ਤਿਆਰੀ ਹੋ ਰਹੀ ਹੈ ਜੀ। ਆ ਆ ਆ ਤਾਂ ਪੂਰਾ ਹਨਾ, ਹੁਣ ਅਸੀਂ ਕੰਮ ਪੱਕਾ ਕਰਨਾ, ਗੱਪ ਜਿਹਾ ਮਾਰਦੇ ਨਹੀਂ, ਕਰਾਟੇ ਦਵਾਈ ਲੈਣ ਜਾਂਦੇ ਆ ਸਪਰੇ ਤੇ ਢੋਲਕੀ ਚ ਪਾ ਕੇ, ਠੀਕ ਹੈ ਜੀ? ਮਿਲ ਗਈ, ਕੰਮ ਪੱਕਾ ਹੀ ਕਰਾਂਗੇ। ਹੈ ਨਾ ਯਾਰ ਬਾਬੇ, ਅੱਧਾ ਲੀਟਰ ਕਰਾਟੇ ਮਿਲੀ ਨਹੀਂ, ਹੁਣ ਲੀਟਰ ਦੀ ਪੈਕਿੰਗ ਚੱਕ ਲੈਣੀ ਪਊਗੀ। ਮਰਦਾਂ ਨਾਲ ਕਈ ਹੋਲੀ ਕੀਤੀ ਤੇ ਥੋੜੀ ਬੜੀ ਹੈ। ਤੇ ਆਪਾਂ ਬੰਦੇ ਪੱਕੇ ਕਰਕੇ ਚੱਲਦੇ ਆ ਪਹਿਲਾਂ ਵੀ। ਆ ਜਾਓ ਸਾਰੇ ਜਾਣੇ, ਮੈਂ ਇਹਨੂੰ ਗੋਲ ਮਾਰ ਲੱਗੇ ਜਵਾਬ ਨਹੀਂ। ਉਹ ਫਿਰਦੇ ਆ ਨਾ ਸਾਰੇ, ਉਹ ਫਿਰਦੇ ਆ ਨਾ, ਉਹ ਫਿਰਦੇ।
ਉਹ ਲਗਾੜੋ ਫਿਰ।
ਉਹ ਕਹਿੰਦਾ ਚੱਲਾਂਗੇ ਵੀਹ ਮਿੰਟ ਤੱਕ ਘਰੇ ਆਇਓ, ਹੋਲੀ ਖੇਡ ਕੇ ਆਵਾਂਗੇ, ਠੀਕ ਹੈ ਕਿ ਨਹੀਂ? ਹੁਣ ਕਰਦੇ ਆ ਹੁਣ ਬੰਦੇ ਪੱਕੇ ਕਰ ਚੱਲ ਗਏ, ਇਹਨਾਂ ਨਾਲ ਕਰਾਂਗੇ ਤਸੱਲੀ ਆਪਾਂ। ਉਹ ਚੱਲੀ ਜਾਂਦੀ ਆ ਹੋਲੀ ਓਏ। ਹੋਲੀ ਖੇਡਣ ਚਲੇ ਕਿਸੇ ਪਾਸੇ ਫਿਰ ਆਪਾਂ ਹੈ ਬਾਲ ਜਾਂਦੇ ਹੋ? ਚੱਲ ਫਿਰ ਵੇਖਦੇ ਆ ਯਾਰ, ਇਕੱਠੇ ਹੋ ਕੇ ਚੱਲਾਂਗੇ ਫਿਰ ਸਾਰੇ ਜਾਣੇ। ਲੀਟਰ ਲਿਆਂਦਾ ਜੀ ਕਰਾਟੇ ਦਾ, ਕਿਲਰ ਟਾਈਗਰ ਵਾਲੀ, ਠੀਕ ਆ ਕਿ ਨਹੀਂ? ਜਮਾ ਬ੍ਰਾਂਡ ਰਿਓ ਮਰਦ ਨੂੰ ਤਾਂ ਬਣੇ ਪਿਆ ਚੱਕਰ ਕਾ। ਸਾਡੇ ਬੰਦੇ ਉਂਗਲ ਤੇ ਸੱਟ ਵੱਜ ਗਈ, ਸਾਡਾ ਮਰਨ ਹੋ ਗਿਆ, ਹੁਣ ਸਾਨੂੰ ਪੀਣੀ ਪਊਗੀ ਘਰੇ ਆ ਕੇ। ਢੋਲਕੀ ਘਰੋਂ ਚੱਕ ਕੇ ਲੈ ਜਾਣਾ ਸਾਡੇ ਵੇਖ ਕੇ ਹੈ।
ਉਹ ਗਿਆ ਹੱਥ ਲੈ ਕੇ ਦੂਜੀ
ਦੂਜੀ ਪ੍ਰਾਈਸ ਕਰਾ ਲਈ ਜੀ, ਕੰਮ ਪੱਕਾ।
ਇਹ ਹੂ ਅੱਜ।
ਹਾਂ ਹਾਂ ਵਾਧੂ ਜਾ ਯਾਰ, ਕਿਰਾਂ ਯਾਰ ਲਕੋ ਹੀ ਲੱਗੇ। ਸਪਰੇਅ ਤਾਂ ਲੈਂਦੀ ਮੁੱਲ, ਢੋਲਕੀ ਲਿਆਓ ਚੱਕ ਕੇ ਭਾਵੇਂ ਹੈ ਆਉਂਦਾ ਨੀ ਯਾਰ ਹੈਂ ਬਾ ਖੜ ਜਾ ਫਿਰ।
ਢੋਲਕੀ ਮੈਂ ਲਾਉਣਾ, ਢੋਲਕੀ ਮੈਂ ਲਾਉਣਾ ਪੂਰਾ ਮੇਰਾ ਪੂਰਾ ਇਹਨੂੰ ਕੋਈ ਮੇਰਾ ਉਹਦਾ।
ਓਏ ਕੋਈ ਨਾ ਕੋਈ ਨਾ, ਕਰਦੇ ਆ ਹੱਲ। ਜਗਦੀਪ ਟੈਨਸ਼ਨ ਨਾ ਲੈ, ਬਦਲਾ ਨਾ ਕਾ ਹਟਦੇ ਨਹੀਂ ਮੁੰਡੇ ਹੁਣ, ਠੀਕ ਹੈ ਕਿ ਨਹੀਂ? ਜੇ ਜੇ ਕਿਸੇ ਦੀ ਮੌਤ ਮੂਤ ਹੋ ਗਈ, ਜ਼ਿੰਮੇਵਾਰ ਅਸੀਂ ਨਹੀਂ, ਸਿੱਧਾ ਹੀ ਹਿਸਾਬ ਕਿਤਾਬ ਹੈ। ਦਮਣੀ ਹੋਲੀ ਸੀਗੀ ਬਈ, ਜੇ ਮਰ ਗਿਆ ਤਾਂ ਆਖ, ਜੇ ਇੱਕ ਦਾ ਮਰ ਗਿਆ ਜਗਦੀਪ ਆਖਾਂਗੇ ਬੁਰਾ ਨਾ ਮੰਨੋ, ਹੋਲੀ ਹੈ। ਮਰਦੇ ਹੁੰਦੇ ਆ ਮਾੜੇ ਮਾੜੇ ਇੰਨੇ ਨਿੱਕੇ ਮੋਟੇ ਕੰਮਾਂ ਦਾ ਮਰਦੇ ਹੁੰਦੇ ਆ ਬੰਦੇ ਨੇ ਜਦੋਂ ਜੰਮ ਜਦੋਂ ਜ- ਮਰਨਾ ਹੀ ਹੋਣੇ ਤਾਂ
ਆ ਮਰਨ ਨੂੰ ਕਿੰਨੇ ਬੰਦੇ ਮਰਨਾ ਹੀ ਹੈ, ਜਿਹੜਾ ਜੰਮ ਪਿਆ ਮਰਨਾ ਹੀ ਹੁਣ ਤਾਂ। ਉਹ ਇੱਕ ਹੱਥ ਮਾਰੂ ਤੇਰੀ।
ਬਹੁਤ ਅੱਕੇ ਪਿਆ ਸੌਣ ਲੱਗੇ, ਬਲੱਡ ਵਧੀ ਜਾਂਦਾ ਮੇਰਾ। ਇਹ ਤਾਂ ਸਾਡੇ ਯਾਰ ਦੀ ਉਂਗਲ ਜਿਹੜੀ ਕੀਤੀ ਹੈ। ਪਾਓ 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 ਪਾਓ, ਵੱਡਾ ਹੀ ਪਾਵੇ ਛੋਟਾ ਹੀ ਪਾਵੇ, ਸਾਰੇ ਪਾਓ, ਠੀਕ ਹੈ? ਕਰ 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 ਇਹਦੇ ਚ ਰੰਗ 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 ਤਾਂ ਰਹੇ ਨਹੀਂ ਦੇ, ਰੰਗ ਤਾਂ ਰਹੇ।
ਸਾਰੇ ਪਾਵਾਂਗੇ।
ਪਾ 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 ਲਿਆ ਫੜਾ। ਵਿਖਾ ਦੀ ਵਿਖਾ ਦੀ, ਕੁਛ ਨਹੀਂ ਹੁੰਦਾ
ਬੱਜਰ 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 ਬੱਜਰ
ਬਹੁਤ ਹੈ ਨਾ
ਹੈ। ਬਹੁਤ ਹੈ, ਘੁੱਟ ਹੋਰ ਵਾਲਾ ਕੋਈ ਨਹੀਂ ਹੁੰਦਾ, ਮਨ ਤੇ ਖੜ ਜਾਓ ਮੇਰਾ।
ਹੈ
ਪਾ ਦਿਓ।
ਪਾ ਦੇ ਪਾ ਦੇ, ਬਹੁਤ ਹੈ ਬਾ, ਬਹੁਤ ਹੈ ਬਹੁਤ ਹੈ ਬਹੁਤ ਹੈ ਬਹੁਤ ਹੈ ਬਹੁਤ ਹੈ ਬਾਬਾ, ਨਜ਼ਾਰਾ ਹੀ ਆ ਜਾਊਗਾ।
ਇਹ ਬਾਹਲੀ ਹੈ।
ਆ ਆ ਫੜੀ ਹੁਣ।
ਖੱਦਾ ਪੈਂਦਾ ਜੀ
ਆ ਇੱਕ ਬਾਲਟੀ ਬਹੁਤ ਆ ਹੋਰ।
ਸਾਡੀ ਹੋਲੀ।
ਆਏ ਹਾਏ ਦਵਣੀ, ਆਏ ਹਾਏ।
ਜਿਵੇਂ ਜਿਵੇਂ ਰੇਸ ਵੱਧਦੀ ਜੀ ਆ ਵੱਧਦਾ ਏ।
ਅੱਧਾ ਪਊਗਾ ਮੈਂ ਤੇਰਾ ਫੋਨ ਹੀ ਲੋਟ ਆਇਆ ਤੇਰੇ।
ਬਸ ਤੂੰ ਤੂੰ ਕੋਈ ਨਾ, ਤੂੰ ਬੰਦੇ ਲਿਆ, ਤੂੰ ਐਂ ਕਹਦੀ ਕਹਿੰਦਾ ਜੋ ਇੱਧਰ ਨੂੰ ਗਏ ਸੀਗੇ, ਐ ਇੱਕ ਵਾਰੀ ਪਿੰਡ ਦੀ ਗੇੜਾ ਦੇਈ, ਕਿਤੇ ਨਾ ਕਿਤੇ ਉੱਥੇ ਆ ਜਾਣਗੇ।
ਕਿੱਧਰ ਫਿਰਦੇ, ਕਿੱਧਰ ਸੀ?
ਉਹਨੂੰ ਕਹਾ ਆ ਜਾਓ ਓਏ, ਕਹਿੰਦੇ ਉੱਥੋਂ ਕਾਇਮ ਹੋ ਕੇ ਚੱਲਦਾ ਵਾ, ਬਾਦਲ ਚੱਲਦਾ ਖੇਡਣ, ਕਹਿੰਦੇ ਪੱਕੇ ਰੰਗ ਆ ਆਪਣੇ ਕੋਲੇ, ਭਰ ਰੱਖਾਂ ਕਹਿੰਦੇ, ਪਾਇਓ ਚੱਲੇ ਇਕੱਠੇ ਹੋ ਕੇ, ਤੇ ਸਮਾਨ ਕਹਿੰਦੇ ਫੁੱਲ ਹੈ, ਦੂਜਾ ਵੀ ਖਾਣ ਪੀਣ ਵਾਲਾ ਆ ਜਾਓ ਕਹਿੰਦੇ।
ਪਿੰਡ ਤੇ ਕਿਹੜਾ ਲਾ ਕੇ, ਉਹ ਪਿੰਡ ਤੇ ਕਿਹੜਾ ਲਾ ਕੇ ਜਾ ਕੇ
ਹਾਂ, ਭੰਗ ਭੁੰਗ ਰਗੜੀ ਪਿਆ ਕਹਿੰਦੇ, ਕੁਛ ਨਹੀਂ ਹੁੰਦਾ, ਆਉਣ ਦੇ। ਦਮਨੀ ਉਹਨੂੰ ਸਟਾਰਟ ਕਰਕੇ ਵੇਖ ਇੱਕ ਇੱਕ ਅੱਧੇ ਤੂੰ ਓਏ ਹੋਰ।
ਹੋ ਜੂਗੀ।
ਉਹ ਦੁੱਧ ਜਿਹਾ ਕੱਢੀ ਜਾਂਦੀ ਉਹਦਾ ਉਵੇਂ ਮਾੜਾ ਮਾੜਾ ਜਿਹਾ ਓਏ ਹੈ। ਪਹਿਲਾਂ ਐ ਕਰ, ਪਹਿਲਾਂ ਸਟਾਰਟ ਕਰ, ਗਾਂ ਨੂੰ ਉੱਚੀ ਰੱਖਣਾ, ਸਟਾਰਟ ਕਰ ਪਹਿਲਾਂ ਉਹਨੂੰ, ਸਟਾਰਟ ਕਰੀ, ਸਟਾਰਟ ਤਾਂ ਕਰ, ਪਹਿਲਾਂ ਵੇਖ ਤਾਂ ਲੱਗੇ। ਮਰਦਾ ਫਿਰ, ਮਰ ਜੇ, ਮਰਦੇ ਹੀ ਹੁੰਦੇ ਆ ਫਿਰ,
ਬੰਦੇ ਹੀ ਮਰਦੇ ਆਏ ਆਪਾਂ, ਉਹੀ ਗੱਲਾਂ ਵੱਜੀਆਂ।
ਬੰਦੇ ਹੀ ਮਾਰਦੇ, ਪਹੂ ਥੋੜਾ ਮਰਦੇ ਆ। ਹਾਂ, ਉਹ ਬਦਲਾ ਲੈਣਾ ਉਹਦਾ ਵੀ ਤੇ ਤੇਰਾ ਵੀ, ਦੋਵਾਂ ਦਾ ਹੈ। ਉਹ ਯਾਰ ਵੇਲ ਆ ਜਾ ਤੂੰ, ਨਜ਼ਾਰਾ ਵੇਖੀ ਆਉਂਦਾ ਯਾਰ। ਹਾਂ ਹਾਂ ਹਾਂ, ਬਸ ਅੰਦਰ ਲੈ ਆ ਹੁਣ। ਬਸ ਤੂੰ ਐਂ ਕਰੀ, ਤੇਰੇ ਮੋਢਿਆਂ ਟੰਗ ਕੇ ਤੈਨੂੰ ਅੰਦਰ ਵਾੜ ਦਿਆਂਗੇ, ਇੱਥੇ ਬਹਾ ਕੇ ਬਾਹਰ ਚੜ ਕੇ ਤੇਰੇ ਕੋਲ ਆ ਕੇ ਮਗਰੋਂ ਸਟਾਰਟ ਦੇਵਾਂ ਕਰਨਾ। ਤਿਆਰੀ ਪੂਰੀ ਹੈ। ਇਹ ਉਹ ਸੀ ਜਵਾਕਾਂ ਵਾਲੀ ਹੋਲੀ ਹੈ, ਸਿਆਣੇ ਵੇਣਿਆਂ ਦੀ ਹੋਲੀ ਹੈ। ਹੋਲੀ
ਮੈਨੂੰ ਆਲਾ ਜੀ ਨਾ ਆਏ ਫਿਰ
ਹੈ ਆਉਣਗੇ, ਇਹ ਕਿਹੜੀ ਗੱਲ ਆ। ਜਾ ਯਾਰ ਬਾਈ ਯਾਰ, ਉਹ ਬਾਹਲੀ ਕਿਸਮਤ ਤਕੜੀ ਐ, ਇੱਥੇ ਲਿਟਣ ਗਿਆ ਕੇ ਮੰਜੇ ਤੇ, ਟੈਨਸ਼ਨ ਕੋ ਲੈਤੀ ਤੂੰ। ਪਾਣੀ ਪੂਣੀ ਪੀਓ, ਚੱਲਦੇ ਆ ਰੰਗ ਰੂੰਗ ਕਰਕੇ।
ਉਹ ਆਪਣਾ ਮੈਂ ਹੀ ਮੱਚਣ ਲੱਗ ਗਈ ਬਾਵਾ ਹੱਥ ਲੱਗ ਆਉਣਾ।
ਤੇਰੀ ਮੈਂ ਚਲਾ ਗਈ, ਹੱਥ ਤੇ ਲੱਗਣਾ ਹੈ ਨਾ, ਖੜ ਦੇ ਕੋਈ ਨਾ। ਇੱਥੇ ਮੈਂ ਬੈਠੀ ਇਸ ਕੰਮ ਨੂੰ ਐ ਵੀ ਤਾਂ ਨਾ ਚੜੇ ਕੋਈ, ਇੱਥੇ ਜਿਹੜਾ ਤਾਂ ਚੜੂਗਾ ਅੱਗੋਂ ਟੰਬਾ ਫਿਰੂ ਉਹਦੇ ਮੈਂ। ਕੋਈ ਨਾ ਕੋਈ ਨਾ, ਇੱਕ ਹੀ ਬਹੁਤ ਹੈ, ਤੈਨੂੰ ਜੇਬ ਚ ਵਾਲਾ, ਟੈਨਸ਼ਨ ਫਰੀ ਹੋ ਜਾ।
ਦੋ ਕੈਮਰੇ ਵੀਡੀਓ ਬਣਾਉਣੀ
ਜਾਣੇ ਕਬੂਤਰ ਕਬੂਤਰ ਦੇਖਣ ਲੱਗ ਗਿਆ, ਗੱਲਾਂ ਕਰਨ ਲੱਗ ਗਿਆ, ਬਦਾਮ ਛਿੱਲਦੇ, ਇਹ ਕਰਦੇ ਉਹ ਕਰਦੇ, ਕਾਇਮ ਹੋ ਜੀ, ਠੀਕ ਹੈ ਕਿ ਨਹੀਂ?
ਆ ਬਣਾਓ ਉਧਰ।
ਓਏ ਲੋੜ ਹੀ ਨਹੀਂ, ਬੰਦੇ ਤਾਂ ਸੱਦ ਲਏ ਯਾਰ ਮੈਂ ਭੈਣ ਚੋ, ਹੁਣ ਉਹ ਸਾਰੇ ਘਰੇ ਨਹੀਂ ਵੜ ਰਹੇ, ਕੰਮ ਆ ਵਿਚਰਿਆ ਪਿਆ ਭੈਣ ਚੋ। ਲਓ ਜੀ, ਆ ਗਏ ਸਾਰੇ ਬੰਦੇ, ਹੋ ਗਏ ਕਾਇਮ, ਠੀਕ ਹੈ। ਬਾਲਟੀ ਭਰ ਲਓ ਜਗਦੀਪ, ਆਇਓ ਫਿਰ ਚੱਲ ਗਏ। ਬੰਦੇ ਆ ਗਏ ਸਾਰੇ ਆਪਣੇ, ਠੀਕ ਹੈ ਕਿ ਨਹੀਂ? ਉਹ ਫਿਰਦੀ ਐ ਤਾਂ ਕਰਕੇ
ਚਲੋ ਯਾਰ, ਖਾਓ ਸਮਾਨ ਪੁੱਤਰ ਬਣੋ ਆਹ ਗਰਮੀ ਬਣਨੀ।
ਉਹ ਚੱਲਦੇ ਆ। ਇੱਕ ਮਿੰਟ, ਮਾੜੇ ਕਬੂਤਰੀ ਦਾ ਵੇਖ ਲੈ, ਇੱਥੇ ਹੀ ਫਿਰਦੀ ਸੀਗੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਜਾਣੇ ਐ, ਇੱਕ ਅੰਦਰ ਨੌ। ਦਵਣੀ
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ।
ਲੈ ਫੜਾ ਦੇ, ਚੱਲ ਦਵਣੀ, ਉਹ ਦਵਣੀ ਛੋਟੇ ਤੇ ਪਾਉਣਾ।
ਓਏ ਰੰਗ ਦਾ, ਓਏ ਰੰਗ ਦਾ ਪਾਇਆ ਨਹੀਂ, ਓਏ ਓਏ ਰੰਗ ਦਾ ਪਾਇਆ ਨਹੀਂ ਬੰਦੇ ਤਾਂ ਨਾ ਉਹ ਕਿੱਧਰ? ਇੱਧਰ ਆ ਓਏ ਦਮਣੀ, ਇੱਧਰ ਆ, ਇੱਧਰ ਓਏ, ਇੱਧਰ ਓਏ, ਇੱਧਰ ਓ ਦਮਣੀ। ਇੱਕ ਬੰਦਾ ਹੋਰ ਰਹਿ ਗਿਆ ਓਏ, ਇੱਕ ਰਹਿ ਗਿਆ ਓਏ। ਇਹਦੇ ਪਾ ਦੇ, ਕੋਈ ਨਹੀਂ ਹੁੰਦਾ। ਆ, ਤਾਂ ਚੱਲ, ਤਾਂ ਚੱਲ, ਆਉਂਦੇ ਆਉਂਦੇ ਆਉਂਦੇ। ਓਏ ਆਇਆ ਤਾਂ ਯਾਰ, ਪਾ ਇਹਨਾਂ ਤੇ, ਕੋਈ ਨਹੀਂ ਹੁੰਦਾ। ਓਏ ਉਹ ਤੇ ਪਾ, ਹੋ ਜਾਂਦਾ, ਛੇਤੀ ਪਾ, ਬੰਦੇ ਹੀ ਟੱਪ ਜਦੋਂ ਨੂੰ ਤਾਂ। ਉਹ ਉਧਰੋਂ ਪੌੜੀਆਂ ਪੂੜੀਆਂ ਤੋਂ ਉਧਰ ਚੜੀ ਜਾਂਦਾ, ਉਧਰ ਭੱਜ ਗਿਆ, ਪੌੜੀ ਲਾ ਗਿਆ, ਪੌੜੀ ਲਾ ਗਿਆ, ਭੱਜ ਗਿਆ ਉਧਰ। ਚੱਲ ਉਧਰ ਭੱਜ ਜਾ ਉਹਨਾਂ ਤੇ ਜਾ। ਉਹ ਅੱਧੇ ਟੱਪ ਗਏ ਭੈਣ ਤੇ ਹੋਲੀ। ਚੱਲ ਮੋ- ਮੋ- ਮੋਟਰਸਾਈਕਲ ਕੋਲ, ਮੋਟਰਸਾਈਕਲ ਕੋਲ, ਸਿੱਧੀ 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 ਬਾਹਰ ਖੋਲ ਕੇ, ਬਾਹਰ ਖੋਲੀ, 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 ਬਾਹਰ ਖੋਲੀ। ਮੋਟਰਸਾਈਕਲ ਤੇ ਭੱਜਣ ਦੇ, ਬਾਹਰ ਖੋਲੀ, ਬਾਹਰ ਖੋਲ ਦੇ, ਖੋਲ ਦੇ, ਖੋਲ ਦੇ।
ਓਏ ਗੁੰਡ ਤੇ ਮਾਰੂਗਾ, ਜਿੰਦਾ ਤੋੜੀ ਜਾਂਦਾਗਾ।
ਚਾਬੀ ਤੇਰੇ ਕੋਲ ਹੀ ਹੈ। ਬੰਦੇ ਕੱਚਾ ਰਹੇਗਾ, ਤੈਨੂੰ ਸੱਚੀ ਸਵਾਦ ਨਹੀਂ ਆਇਆ ਕੰਮ ਦਾ, ਸੌਣ ਲੱਗੇ। ਆ ਡਾਰ ਕੀਤਾ, ਏਡੀ ਪਲੈਨਿੰਗ, ਪਲੈਨਿੰਗ ਕਿੱਡੀ ਤੇੜੀ ਮੰਨਦਾ ਹੈ? ਸਾਰੇ ਬੰਦੇ ਅੰਦਰ ਵੜ ਗਏ ਕਿ ਨਹੀਂ? ਲਾ ਗਿਆ ਲੌਕ ਜਗਦੀਪ ਨੇ। ਉਹ ਜਗ- ਐਡਾ ਦਮਣੀ ਕਲਾਨ ਹੈ ਵੀ ਤੂੰ ਇੱਧਰ ਦੀ ਆਉਣਾ ਕਦਾ ਇੱਧਰ ਦੀ ਆ, ਤੂੰ ਭਿਉਂਦੇ ਉਹ ਪੈ ਤਾਂ ਵਾਹ ਗਈ ਹਨਾ ਲਾਟੀ ਤੇ ਉਹ ਤੇ ਅੱਜ ਕੱਲ ਤੇ ਪੈ ਗਈ ਮੋਟੇ ਤੇ।
ਅੱਜ ਕੱਲ੍ਹ ਵੀ ਪਈ।
ਇੱਥੇ ਮੰਜੇ ਜੋ ਲਿਆਉਂਦਾ ਸੀ ਹਨਾ, ਭਾਂ ਨਾ ਬੜਾ ਭੱਜਾ, ਛਾਲਾਂ ਛੂਲਾਂ ਮਾਰ ਕੇ ਸਾਰੇ ਹਨਾ ਓਏ। ਹੁਣ ਆਇਆ ਸਵਾਦ,
ਇੱਧਰ ਜਾ ਕੋਈ ਕੋਈ ਇੱਧਰ।
ਨਿਆਰਾ ਆਇਆ। ਜਵਾਕ ਸੀ ਉਹ ਚ, ਜਵਾਕਾਂ ਨੂੰ ਵੇਖ ਕੇ ਛੱਡਤਾ, ਸੌਣ ਲੱਗੇ ਚੜ ਗਈ ਓਏ ਇੱਥੇ ਕ- ਜਵਾਕ ਜੇ ਸੀ, ਕੰਮ ਗਲਤ ਨਾ ਹੋ ਜੇ, ਪਈ ਨਹੀਂ ਹਜੇ ਸਵਾਰ ਕੇ ਸੱਚੀ ਓਏ।
ਆਣਾ ਹੁੰਦਾ ਹੀ ਬੋਲਣਾ ਅਰਮਾਨ ਗਿਆ ਮੈਂ ਤੈਨੂੰ ਦਸ ਮਾਲ ਪਾਉਂਗਾ, ਮੈਂ ਰੋਕ ਲਿਆ ਤੂੰ ਕੜਾ ਹੁੰਦਾ ਸੀਗਾ।
ਹਾਂ, ਕੀ ਕਹਿੰਦਾ? ਹੂੰ ਨਾ
ਸੱਜੀ ਦੁਕਾਨ ਤੇ ਖੜੇ ਸੀ ਭਾਵੇਂ ਮੁੱਕੀ ਨੱਦੀ ਵੀ ਆਪਾਂ ਤੇ ਸੱਜੀ ਦੁਕਾਨ ਤੇ ਖੜੇ ਸੀ।
ਕਿੰਨਾ ਹੀ ਦੁਕਾਨ ਤੇ ਖੜੇ ਸੀਗੇ? ਅੱਛਾ, ਉੱਥੇ ਖੜੇ ਸੀਗੇ, ਉੱਥੇ ਸਾਰੇ ਲੜਦੇ ਹੈਗੇ।
ਮੈਂ ਨਵਾ ਕੇ ਆਇਆ। ਆਪ ਆਪਦੇ ਪੈ ਗਈ।
ਜਮਾ ਨਵਾ ਦੇ। ਮੇਰੇ ਤਾਂ ਉੱਥੇ ਆ ਪਈ ਤਾਂ ਸੀ, ਮੇਰੇ ਮੇਰੇ ਮੈਨੂੰ ਨਾ ਅੰਦਰ ਪੈ ਗਈ, ਸੌਂ ਇਹ ਚੜੀ ਜਾਂਦੀ
ਠੰਡੀ ਆਏ ਬਾਹਰ ਠੰਡੀ ਹੋ ਗਈ, ਤੂੰ ਇੱਥੇ ਬਾਹਰ ਆਇਆ।
ਮੂੰਹ ਮੂੰਹ ਮਾ ਧੋਲੋ ਚੜੀ ਸੰਗੀ।
ਹੈ। ਹਾਂਜੀ,
ਕਿੰਨੇ ਟਾਈਮ ਦਾ?
ਸਿਰਾ ਲਾ ਦੀ,
ਇਹਨੇ ਮੂੰਹ ਕੀਤਾ ਫੁਹਾਰਾ ਸਾਰੇ ਮੂੰਹ ਤੇ ਪਈ ਮੈਂ।
ਕੋਈ ਨਾ ਕੋਈ ਚੱਲਣ ਦੇ ਹੁਣ। ਹਾਂਜੀ ਜਗਦੀਪ, ਮਨ ਨੂੰ ਸ਼ਾਂਤੀ ਮਿਲ ਗਈ ਨਾ?
ਉੱਥੇ ਪਾ ਦੇ, ਮਿੱਟੀ 'ਚ ਪਾ ਦੇ। ਮਿਲ ਗਈ ਬਈ, ਮਿਲ ਗਈ।
ਜਮਾ ਮਿਲ ਗਈ ਨਾ? ਮ- ਮਨ ਪ੍ਰਸੰਨ ਹੈ?
ਉਂਗਲ ਮੇਰੇ ਉਹ ਹੋ ਗਈ।
ਦਮਣੀ ਨਿਆਰਾ ਆ ਗਿਆ ਨਾ ਜਮਾ ਸੌਣ।
ਪੂਰਾ ਪੂਰਾ ਜੀ ਆਪ ਨੂੰ ਦੇ ਜਾਂਦੇ।
ਓ ਯਾਰ ਆਪ ਨੂੰ ਆਵੇ ਨਾ ਆਵੇ, ਜਰਾਕਾ ਪੈ ਗਿਆ ਨਾ ਜਿਹੜਾ ਖੱਦਾ।
ਬਾਲਾ ਨਹੀਂ ਆ ਜਾਂਦਾ। ਹਾਂ, ਖੱਦਾ ਜੀ ਖੱਦਾ, ਫੁੱਲ ਤਕੜਾ ਖੱਦਾ
ਇਹ ਮਗਰ ਜਾ ਕੇ ਮੋਟਰਸਾਈਕਲ ਦੀ ਵੀ ਸਾਰਿਆਂ ਨੂੰ ਭਿਉਂ ਗਿਆ, ਜੱਜ ਕੇ ਭਿਉਂ ਗਏ ਹੋ। ਕਿੰਨੇ ਨੇ?
ਪੂਰਾ ਜੱਜ।
ਦਸ ਦਸ ਜਣੇ ਸੀ ਨਾ, ਅੱਠ ਦਸ ਜਣੇ
ਸਾਰੇ ਇੱਥੇ ਖੜੇ ਸੱਚੀ ਦੁਕਾਨ ਤੇ, ਉਹ ਦੁਕਾਨ 'ਚ ਵੜ ਕੇ ਸਾਰੇ ਅਸੀਂ ਅੱਧਿਆਂ ਤੇ ਪਾ ਕੇ ਗਾਂਹ ਲੰਘ ਗਏ।
ਤਿੰਨੇ ਮੋਟਰਸਾਈਕਲਾਂ ਦੇ। ਹੂੰ ਹੂੰ ਹਾਂ, ਫੇਰ ਮੁੜਦੇ ਨਾ
ਜੋ ਸਾਰੇ ਬਾਹਰ ਆ ਗਏ ਉਧਰੋਂ ਮੈਨੂੰ ਕੋਈ ਮੋਟਰਸਾਈਕਲ ਫੇਰ ਮੋੜ ਦੇ, ਮੋੜ ਲੈਂਦਾ ਤੇ ਬਾਹਰ ਖੜੇ ਸਾਰੇ ਖੜੇ ਉੱਤੋਂ ਮੈਂ ਨਿਗਾਹ ਦੀ ਮੈਂ ਦੁਬਾਰੇ ਫਿਰ ਦੂਰ ਯਾਰ ਦੂਰ ਤੀਜਾ ਕੋਟ ਮਾਰਤਾ ਨਾ ਸਾਰਿਆਂ ਦੇ।
ਫੇਰ ਸਾਰਿਆਂ ਤੇ। ਆਏ ਹਾਏ, ਨਜ਼ਾਰਾ ਹੀ ਆ ਜਾਊਗਾ। ਫੋਨ ਲਾ ਕੇ ਦੱਸਣਗੇ ਹੁਣ।
ਕੋਈ ਨਾ ਕੋਈ ਨੂੰ ਤਾਂ ਮਰ ਜਾਂਗੇ।
ਨਹੀਂ, ਅੰਦਰ ਨਹੀਂ ਵੜਿਆ।
ਡਾਕਟਰੀ ਇਲਾਜ ਲੈਂਦੇ ਹੈ ਖੁਦ ਡਾਕਟਰ ਸਾਹਿਬ, ਡਾਕਟਰ ਆਫ ਬਠਿੰਡਾ ਜੀ, ਅਮ, ਪਿੰਡ ਬਾਦਲ ਤੋਂ ਟ੍ਰੀਟਮੈਂਟ ਕਰਾ ਰਹੇ ਨੇ ਹੈ।
ਬਠਿੰਡੇ ਵਾਲਾ ਡਾਕਟਰ ਬਾਹਰ ਲਾਇਆ ਸਪੈਸ਼ਲ।
ਹਾਂਜੀ, ਚੱਲੇ ਜੀ। ਮ- ਮਨ ਖੁਸ਼ ਹੈ?
ਰੈਫਰ ਕਰਦਾ ਬਠਿੰਡੇ।
ਮਨ ਖੁਸ਼ ਹੈ? ਠੀਕ ਹੈ, ਚਲੋ ਓਕੇ ਬਾਏ, ਫਿਰ ਮਿਲਦੇ ਆਂ। ਆਇਓ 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 ਅ- ਆਇਓ ਆਇਓ। ਇੱਕ ਮਿੰਟ ਬਾਬੇ ਹੋਰਾਂ ਨਾ ਬਦਾਮ ਤਾਂ ਇੱਥੇ ਰੱਖ ਇਹਨਾਂ ਨੂੰ, ਮਾੜੀ ਮੋਟੀ ਵਿੱਚ ਕਣਕ ਮਿਕਸ ਕਰੀਏ, ਬਾਕੀ ਬਾਹਰ ਕਣਕਾਂ ਵੀ ਆ ਰਹੀਆਂ ਥੋੜਾ ਥੋੜਾ। ਕਿਤੇ ਨਹੀਂ ਕਿਸੇ ਨੂੰ
ਅਰਮਾਨ ਚੜ ਗਈ ਸੀ।
ਕਿ ਸਾਰਿਆਂ ਨੂੰ ਚੜੀ ਪਈ ਹੈ?
ਸਰ ਬਾਹਰ ਮੱਚੀ ਜਾਣਗਾ, ਹੋਰ ਤਾਂ ਕੋਈ ਨਹੀਂ ਹੁੰਦਾ।
ਉਹ ਮੂੰਹ ਮਾ ਮੱਚਦਾ ਹੋਊਗਾ।
ਉਹ ਉਹਦਾ ਉਹਦਾ ਵਾਵਾ ਹਾਲ ਬੁਰਾ ਅਰਮਾਨ ਦਾ।
ਮੂੰਹ ਮਾ ਮੱਚਦਾ ਹੋਊਗਾ।
ਹਾਂ।
ਨਹੀਂ, ਪਿੰਡਾਂ ਤਾਂ ਨਹੀਂ ਮੱਚੀ ਜਾਂਦਾ ਕਿ ਮੱਚੀ ਜਾਂਦਾ?
ਸਾਰਾ ਪਹਿਲਾਂ ਝੋਤਾ ਮੂੰਹ ਹੋਇਆ ਮੂੰਹ ਮਾ ਸਭ ਸਾਫ਼ ਕੀਤੇ ਆ ਫਿਰ ਲਾ ਵੀ ਸੀਗੇ।
ਨਹੀਂ।
ਹੁਣ ਮੱਚੀ ਜਾਂਦਾ ਕਿ ਨਹੀਂ ਆਇਆ ਦੱਸ ਪਹਿਲਾਂ ਦਾ?
ਨਹੀਂ, ਹੁਣ ਤਾਂ ਠੀਕ ਹੈ, ਕਿ ਅੱਖਾਂ ਹੀ ਮੱਚੀ ਜਾਂਦੀਆਂ ਕੱਲੀਆਂ।
ਅੱਖਾਂ 'ਚ ਪਈ ਆ।
ਹਾਂ, ਉਹਦੇ ਵਾਲੀ ਪੈ ਗਏ ਗਿਆਨੀ ਦੇ ਭੈਣ ਚੋਦ।
ਆਈ ਰੇ ਰਾਮ, ਉਹ ਲਾਉਣੀ ਫੀਲਡਿੰਗ ਸਾਡੇ ਤੇ, ਵੇਖ ਲਾ ਭਈ।
ਬਿਲਡਿੰਗ।
ਤੁਸੀਂ ਹੈ ਨਹੀਂ ਸੀ, ਲਾਉਣ ਤਾਂ ਆਏ ਸੀਗੇ ਅਸੀਂ।
ਹੈ।
ਅਹ ਤੁਸੀਂ ਹੈ ਨਹੀਂ ਸੀਗੇ।
ਇੱਥੇ ਸੀ ਖੜੇ ਤੇ ਗਏ ਨਹੀਂ।
ਅੱਛਾ ਦੂ-
ਨਹੀਂ, ਤੁਸੀਂ ਉਦੋਂ।
ਲਓ ਜੀ, ਹੁਣ ਇਹ ਸਾਡੇ ਆ ਦੇ ਜਵਾਕ ਤੋਂ ਰੰਗ ਲਵਾਇਆ ਸੀ, ਕੋਈ ਚੱਕਰ ਨਹੀਂ।
ਉਹ ਲਵਾਇਆ ਪਿਆ।
ਦਾਣੀਆਂ ਠੀਕ ਹੈ ਕਿ ਨਹੀਂ?
ਆਦੀ ਮਨ ਥੋੜਾ ਪੈ।
ਆ ਸਾਡਾ ਬੰਦਾ ਵਿਚਾਰਾ ਉਹੀ ਲਾਈ ਫਿਰਦਾ ਹੈ। ਇਹ ਕਹਿੰਦਾ ਲੀੜੇ ਪਾਉਣ ਨੂੰ ਨਾ, ਕਹਿੰਦਾ ਮੇਰਾ ਜੀ ਨਹੀਂ ਕਰਦਾ, ਕਹਿੰਦਾ
ਲੀੜੇ ਪੈਂਦੇ ਹੀ ਨਹੀਂ।
ਇਹ ਕਹਿੰਦਾ ਕਹਿੰਦਾ ਲੀੜੇ ਪਾਉਣ ਨੂੰ ਜੀ।
ਨਾਲ ਲੱਗਣ ਅੰਦਰ ਲੀੜਾ ਕੋਈ।
ਇਹ ਤਾਂ ਸਾਡਾ ਆਪਦਾ ਜਵਾਕ ਹੈ, ਦੂਜੇ ਬੰਦੇ ਸਾਰੇ ਆਊਟਸਾਈਡਰ ਸੀ ਥੋੜੇ ਜਿਹੇ, ਇਹਦਾ ਕੋਈ ਡਰ ਨਹੀਂ ਸਾਨੂੰ। ਤੁਹਾਨੂੰ ਦੱਸਿਆ ਜੀ, ਮੈਂ ਕਹਿੰਦਾ ਇੱਥੇ ਹੱਥ ਨੂੰ ਆਪਣੇ ਕੋਲੇ ਹੋਊਗਾ ਤਾਂ ਵਿਚਾਰਾ। ਮੈਂ ਤੇ ਬਦਾਮ ਬਦੂਮ ਚੁੱਕਿਆ ਕਿ ਨਹੀਂ ਇਹਨਾਂ ਨੇ? ਮੈਨੂੰ ਤਾਂ ਲੱਗਦਾ ਚੁੱਕੇ ਹੋਏ। ਵਾਓ, ਬਿਊਟੀਫੁੱਲ। ਆਹ ਤਾਂ ਕਰ ਗਏ ਟਰੇ ਵਿਹਲੀ। ਤੇ ਤੁਸੀਂ ਪੁੱਤ, ਤੁਸੀਂ ਕਿਉਂ ਨਹੀਂ ਖਾਂਦੇ? ਜਿਹਦਾ ਉਹ ਮਾਮੇ ਯਾਰ ਐ ਗਲਤ ਗੱਲ ਹੈ। ਚੱਲ ਖੜ ਜਾ, ਇਧਰ ਕਬੂਤਰ ਉਧਰ ਛੱਡ ਗਏ ਆਪਾਂ। ਹਾਂਜੀ ਮੇਰੇ ਵੀਰੋ, ਹੁਣ ਬਣਿਆ ਜੀ ਸ਼ਾਂਤੀ ਦਾ ਮਾਹੌਲ ਤੇ ਵਧਾਈ ਹੋਵੇ ਜੀ, ਕਬੂਤਰ ਬਦਾਮ ਵੀ ਖਾ ਗਏ। ਹਾਂ ਬੇਟਾ, ਡਰਨਾ ਡਰਨਾ ਕੁਛ ਨਹੀਂ ਹੋਇਆ, ਬਦਲਾ ਲੈ ਲਿਆ ਤੇਰਾ ਆਪਾਂ ਹਨਾ। ਬਦਾਮ ਗਏ ਖਾ ਕਬੂਤਰ, ਠੀਕ ਹੈ ਕਿ ਨਹੀਂ? ਹਾਂ, ਆਏ ਹਾਏ ਆਏ ਹਾਏ, ਘਰ ਤੇ ਪਿੰਜਰੇ ਸਾਫ਼, ਹੁਣ ਨਹੀਂ ਸੈੱਟ ਹੈ ਕੰਮ, ਹੁਣ ਨਹੀਂ ਦਬਦੇ ਆਪਾਂ। ਹੁਣ ਖੁੱਡੇ ਛੜੇ ਕਣਕ ਕੁਣਕ ਖਵਾ ਦਗੇ। ਚੱਕਰ ਕੇ ਵੀ ਵਿੱਚ ਨਾ ਪੁਰਾਣੇ ਦੋ ਕਬੂਤਰ ਛੱਡੇ ਸੀ, ਇੱਕ ਤਾਂ ਕਬੂਤਰ ਇੱਧਰ ਸ਼ਾਹ, ਇੱਕ ਚੌਂਹਠ ਸਾਲ ਦੀ ਪੱਠੀ ਕਬੂਤਰੀ, ਠੀਕ ਹੈ ਕਿ ਨਹੀਂ? ਇਹ ਦੋ ਨਾਲ ਛੱਡੇ, ਫੇਰ ਇਹਨਾਂ ਨੇ ਖਾਦੇ, ਊਂ ਨਹੀਂ ਖਾਦੇ ਸੀਗੇ, ਪਹਿਲਾਂ ਤਾਂ ਖਰਾਬ ਹੀ ਕੀਤੀ ਸੀ ਇਹਨਾਂ ਨੇ, ਠੀਕ ਹੈ ਕਿ ਨਹੀਂ? ਤੇ ਹੋਲੀ ਵਾਲੀ ਗੱਲ ਨੂੰ ਸੀਰੀਅਸ ਨਾ ਲਿਓ ਬਈ ਹਨਾ। ਚਲੋ ਹੁਣ ਤੁਸੀਂ ਕਮੈਂਟਾਂ 'ਚ ਵੀ ਆਖੋਗੇ ਯਾਰ ਐਂ ਨਹੀਂ ਕਰਨੀ ਸੀ ਜਵਾਕਾਂ ਨਾਲ। ਉਹ ਕੋਈ ਦਿੱਕਤ ਨਹੀਂ, ਉਹ ਕੋਈ ਲੜਾਈ ਵਾਲਾ ਕੰਮ ਥੋੜਾ ਹੀ ਆ। ਸਾਰੇ ਜਵਾਕ ਆ ਸਾਡੇ ਤੋਂ ਛੇ ਛੇ ਸੱਤ ਸਾਲ, ਪੰਜ ਪੰਜ ਸਾਲ ਛੋਟੇ ਆ ਸਾਰੇ ਸਾਡੇ ਤੋਂ। ਗੁੱਸਾ ਕਿਹੜਾ ਗੱਲਾਂ ਦਾ ਆ? ਸਹੀ ਦੱਸਾਂ ਮੈਂ ਮਨ ਦੀ ਗੱਲ, ਇੱਕ ਤਾਂ ਜਦੋਂ ਲੀਓ ਨੂੰ ਡਰਾਇਆ ਨਾ, ਇਹ ਭੱਜ ਗਿਆ ਯਾਰ, ਕੁੱਤਾ ਡਰਾਤਾ ਵਿਚਾਰਿਆਂ ਨੇ। ਚਲੋ ਇਸ ਤੱਕ ਅਸੀਂ ਚੌੜ ਇੱਕ ਆ ਗੇਟ ਦੇ ਲੱਤਾਂ ਮਾਰਨ ਲੱਗ ਗਏ। ਅਸੀਂ ਗੇਟ ਅੰਦਰੋਂ ਜੜ ਲਿਆ, ਅੰਦਰੋਂ ਧੱਕਾ ਮੁੱਗ ਲੱਤਾਂ ਮਾਰੀ ਗਏ। ਜੇ ਅਸੀਂ ਦੋ ਮਿੰਟ ਹੋਰ ਗੇਟ ਫੜ ਦਿੰਦੇ, ਗੇਟ ਵੀ ਪੱਟਿਆ ਜਾਂਦਾ ਵੀ ਐਡੇ ਕਲਾਨਾ ਥੋੜਾ ਹੀ ਹੁੰਦੇ ਆ। ਗੇਟ ਦੇ ਲੱਤਾਂ ਮਾਰਨ ਲੱਗੇ, ਕੁੱਤੇ ਦਾ ਟੰਬਾ ਟੁੰਬਾ ਮਤਲਬ ਸਿੱਟਿਆ ਇਹਦੇ ਕੰਨੀ, ਵੀਡੀਓ 'ਚ ਦੇਖੋ ਮਾੜਾ ਮੋਟਾ, ਉਹ ਇਹ ਡਰ ਕੇ ਇਹ ਵੀ ਭੱਜ ਗਿਆ ਵਿਚਾਰਾ। ਇੱਕ ਉਹ ਆਪਣੇ ਮਿੱਤਰ ਗਏ, ਡਾਕਟਰ ਸਾਹਿਬ ਦੀ ਉਂਗਲ ਆ ਗਈ ਯਾਰ, ਬਾਬਾ ਵੱਜ ਗਈ ਉਹਦੇ ਵਿਚਾਰੇ ਦੇ ਸੱਟ ਹਨਾ। ਇਹ ਵੀ ਇੱਕ ਉਹਦੇ ਉਂਗਲ ਆ ਗਈ ਸੰਨ 'ਚ, ਉਦੋਂ ਪਰ ਇੰਨਾ ਹਰਖ ਚੜਿਆ ਨਾ ਵੀ ਚਲੋ ਤਾਂ ਜਵਾਕ ਆ ਸਾਰੇ ਪਿੰਡ ਦੇ, ਇਹੋ ਜਿਹੀ ਕੋਈ ਗੱਲ ਨਹੀਂ, ਬੱਚੇ ਆ ਆਪਣੇ।
ਪਰ ਇੰਨਾ ਕੁ ਜ਼ਿਆਦਾ ਖਿੱਚ ਚੜੂ ਤਾਂ ਐਂ ਕਰਦਾ ਵੀ ਹੁਣ ਨਾ ਕੱਲੇ ਕੱਲੇ ਦੀ ਧੱਸ ਕੱਢਦਾ ਡਾਂਗਾਂ ਨਾਲ। ਮੁੜ ਕੇ ਮੈਂ ਚੱਲ ਕੋਈ ਨਾ ਛੱਡੋ, ਮੈਂ ਹੁਣ ਆਪਾਂ ਵੀ ਜਿਵੇਂ ਉਹਨਾਂ ਨੇ ਕੀਤੇ ਆਪਾਂ ਵੀ ਉਵੇਂ ਕਰਦੇ ਹਾਂ। ਤੇ ਅਸੀਂ ਫਿਰ ਥੋੜਾ ਜਿਹਾ ਜ਼ਿਆਦਾ ਵੱਡੇ ਲੈਵਲ ਤੇ ਸੋਚ ਗਏ, ਅਲਟਰਾ ਪ੍ਰੋ ਮੈਕਸ ਗੱਲ ਬਣ ਗਈ ਸਾਡੀ, ਹਨਾ। ਫਿਰ ਅਸੀਂ ਕਰਾਟੇ ਕਰੂਟੇ ਲੈ ਕੇ ਪਾਈ, ਹਨਾ। ਤੇ ਬਾਅਦ ਚ ਤਾਂ ਕਹਿੰਦਾ ਸਾਰਿਆਂ ਦੀ ਰਿਪੋਰਟ ਓਕੇ ਹੈ। ਨੂਰ ਇੱਥੇ ਆ ਕੇ ਦੱਸ ਕੇ ਗਿਆ, ਕਹਿੰਦਾ ਮੈਂ ਨਜ਼ਾਰੇ ਹੀ ਲਿਆ ਤਾਂ ਅੱਖਾਂ ਮੱਚੀ ਜਾਂਦਾ, ਗਲ ਮੱਚੀ ਜਾਂਦਾ, ਸਾਰਾ ਕੁਝ ਕਹਿੰਦਾ ਪਿੰਡਾ ਮੱਚੀ ਜਾਂਦਾ, ਕਹਿੰਦਾ ਜਮਾਂ ਨਜ਼ਾਰੇ ਹੀ ਆਇਆ ਪਿਆ ਕਹਿੰਦਾ। ਉਹ ਗੱਲ ਬਣ ਗਈ, ਹੋਰ ਕੋਈ ਚੱਕਰ ਨਹੀਂ। ਐਂ ਤਾਂ ਐਂ ਕੋਈ ਗੱਲ ਨਹੀਂ, ਹੋਲੀ ਤਿਉਹਾਰ ਖੇਡਣ ਵਾਸਤੇ ਹੁੰਦਾ, ਉਹ ਸਾਨੂੰ ਖਿੱਚ ਚੜ ਗਈ ਯਾਰ, ਹੋਰ ਕੋਈ ਗੱਲ ਨਹੀਂ, ਹਨਾ। ਐਂ ਤਾਂ ਖੇਡਦੇ ਹੀ ਆਏ ਆ, ਕੋਈ ਇਹੋ ਜਿਹਾ ਵੱਡਾ ਸੀਨ ਹੈ ਨਹੀਂਗਾ। ਤੇ ਬਾਕੀ ਕੋਈ ਨਾ ਸੈੱਟ ਹੈ। ਤੇ ਇਧਰ ਵੱਡੇ ਕਬੂਤਰਾਂ ਦਾ ਵੀ ਕਰ ਲੈ ਦਾਣਾ ਪਾਣੀ ਰੈਡੀ, ਇਹਨਾਂ ਨੂੰ ਵੀ ਰੱਖ ਦਈਏ। ਚਲੋ ਇਹ ਪਿੱਛੇ ਆਇਓ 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 ਪੁੱਤ। ਹੁਣ ਤੁਹਾਨੂੰ ਦਾਣੇ ਮਿਲਿਆ ਕਰਨੇ ਟਾਈਮ ਨਾਲ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਦਾਣੇ ਪਾ ਦਿਆ। ਇੱਧਰ ਵੀ ਪਾਈਏ ਜੀ। ਆਇਓ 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 ਮਿੱਠਕੋ, ਲੈ ਡਾਂਡੀ ਮਾਰੀ ਜਾਂਦੀਆਂ ਵੀ ਕਦੋਂ ਪਾਵੇਂਗਾ ਮਾਲਕਾ ਸਾਨੂੰ ਦਾਣੇ। ਓਕੇ ਹੋ ਗਈ ਰਿਪੋਰਟ ਜੀ, ਠੀਕ ਹੈ। ਸਾਰੇ ਕਬੂਤਰਾਂ ਨੂੰ ਦਾਣੇ ਪਾ ਦੇ, ਪਾਣੀ ਕੋਈ ਘੱਟ ਘੁੱਟ ਲੱਗਾ ਤਾਂ ਹੱਥ ਨੇ ਪਾ ਦਾਂਗੇ। ਹੁਣ ਮੀਰ ਆਇਆ ਲੀੜ ਖੁੱਲਾ ਛੱਡ ਗਿਆ ਨਾ, ਤਾਂ ਚੱਲਦੇ ਆਂ ਘਰੇ ਤੇ ਨਹਾ ਨੂੰ ਆ ਗਏ ਆ, ਠੀਕ ਹੈ ਕਿ ਨਹੀਂ, ਫਰੈਸ਼ ਹੋਏ ਗਏ ਆ ਗਏ ਜੀ। ਇਧਰਲੇ ਘਰੇ ਨਹਾਈ ਧੋਈ ਕਰਿ ਆਂਦੀ ਜੀ ਤੇ ਬਿਲਕੁਲ ਫਰੈਸ਼ ਹੋਇਆ ਏ। ਬਾਹਰ ਖੋਲੀ ਮੁੰਡਿਆ, ਬਾਹਰ ਖੋਲੀ। ਊਂ ਤਾਂ ਨਹੀਂ ਪਾਇਆ ਸੱਪ ਤਾਂ ਨਹੀਂ ਕਿਤੇ ਕਿਤੇ ਜਿੰਦਰ ਸੱਪ ਕੱਢੀ ਫਿਰਦਾ ਹੋਵੇ। ਹੋ ਗਏ ਸੀ ਅੰਦਰ ਐਂਟਰ। ਤੇ ਤੁਸੀਂ ਕਾਹਦਾ ਸੱਚ ਉਹ ਕਰੀ ਜਾਂਦੇ ਸੀ ਓਏ, ਹੈ? ਤੁਸੀਂ ਕਾਹਦੀ ਜੁੜੀ ਜੀ ਲੈ ਜਾਂਦੇ ਅੰਦਰ ਬਾਹਰ? ਨਹੀਂ, ਮੇਰੀ ਤਾਂ ਗੱਲ ਹੀ ਨਹੀਂ ਸੀ, ਦੋ ਮਿੰਟ ਬੋਲੀ ਆਉਣ ਵੀਡੀਓ ਕਾਹਦੀ ਵੇਖੀ ਜਾਂਦੇ ਸੀ?
ਉਹ ਵੀਡੀਓ ਵੇਖੀ ਜਾਂਦੀ ਸੀ। ਉਹਦੀ ਕਿਹੜੇ ਦੀ ਵੇਖੀ ਜਾਂਦੀ ਸੀ?
ਅੱਛਾ ਚੱਲ ਛੱਡੋ, ਕੋਈ ਗੱਲ ਨਹੀਂ। ਲਾ ਕਰੀ ਇਹ ਲੈ, ਬਹੁਤ ਵਧੀਆ, ਐਦੂ ਤਗੜਾ ਕੰਮ ਹੈ ਹੀ ਨਹੀਂ ਕੋਈ, ਸਿਰਾ ਹੀ ਹੈ ਜਾਵਾਂ, ਠੀਕ ਹੈ ਕਿ ਨਹੀਂ? ਚਲੋ ਓਕੇ, ਉਹਨੂੰ ਬੰਨ ਤਾਂ ਲਵੀੜੀ ਜਾਂਦਾ ਸੀ। ਮੈਂ ਹੁਣ ਤਾਂ ਲੀੜੇ ਪਾ ਗਿਆ, ਦੋ ਮਿੰਟ ਤਾਂ ਨਹਾਤੇ ਧੋਤੇ ਰਹਿ ਲਿਆ ਕਰਕੇ ਕਿ ਨਹੀਂ। ਤੇ ਹੁਣ ਕਬੂਤਰਾਂ ਦੀ ਨਿਗਾਹ ਹੀ ਮਾਰ ਲਾ ਮਾੜੀ ਮੋਟੀ, ਜਿਹੜੇ ਡਾਊਨ ਵਾਲੇ ਹੁੰਦੇ ਫਿਰ ਹੁਣ ਰੈਗੂਲਰ ਖੁੱਡਾਂ 'ਚ ਵੜਨਾ ਹੀ ਪਿਆ ਕਰੂ ਡੇਲੀ ਡੇਲੀ। ਦਾਣੇ ਇਹਨਾਂ ਦੇ ਟਾਈਮ ਨਾਲ ਹੀ ਡਕਾ ਕੇ ਚੱਕ ਦਿੰਦੇ ਨੇ ਪੂਰੇ ਰੱਜਵੇਂ ਕਰਕੇ, ਬਿੱਠਾਂ ਮੁੱਠਾਂ ਜਿਹੀਆਂ ਚੈੱਕ ਕਰਕੇ ਮਾੜੀਆਂ ਮੋਟੀਆਂ ਵੀ ਕੀ ਹਿਸਾਬ ਕਿਤਾਬ ਹੈ। ਨਾਲੇ ਹੁਣ ਜਦੋਂ ਘਰੇ ਜਾਣਾ ਮੈਂ ਐ ਆ ਚੱਪਲ ਤੇ ਕਿਹੜਾ ਮੂਤੀਆ ਕਰੀ ਪਈ ਯਾਰ, ਕੀ ਥੁੱਕੇ ਸਿੱਟੀ ਪਈ ਆ ਚੱਪਲ ਤੇ ਵੇ ਕੰਜਰ ਟਾਹਣੀਆਂ।
ਪਾਣੀ ਦੇ ਉਹ
ਚੱਲ ਕੋਈ ਨਾ, ਚਲੋ ਠੀਕ ਆ।
ਉਹ ਭੈਣ ਦਾ ਲੜਾ।
ਬੈੱਡ ਦਾ ਬਹੁਤ ਵਧੀਆ ਬਣਾਇਆ ਤੁਸੀਂ ਹਨਾ। ਉਹ ਗਲਤ ਚੀਜ਼ਾਂ ਦਿਖਾਈ ਜਾਂਦਾ, ਸੌਰੀ, ਕੱਟ ਦੂੰ ਕਲਿੱਪ ਇੱਥੋਂ ਮੈਂ, ਕੋਈ ਗੱਲ ਨਹੀਂ, ਦੇਖ ਕੇ ਹਨਾ। ਤੇ ਆਪੇ ਲਾਈਟ ਹੈ ਨਹੀਂ ਘਰੇ ਜਾ ਕੇ ਨਾ, ਘਰੇ ਜਨਰੇਟਰ ਚੱਲੀ ਜਾਂਦਾ ਹੈਗਾ ਤੇ ਨਾਲੇ ਉਹ ਰੋਟੀ ਰਾਟੀ ਖਾਇਆ ਅੱਗੇ। ਬਾਕੀ ਮੀਂਹ ਆਈ ਜਾਂਦਾ ਬਾਹਰ ਫੁੱਲ ਜਾਵਾਂ ਕੰਮ ਚਰ।
ਮੀਂਹ ਕਿਤੇ
ਹਾਂ ਤੂੰ ਰਹੇਗਾ, ਤੂੰ ਵੀ ਵੇਖ ਲੈ ਹੁਣ, ਅਸੀਂ ਤਾਂ ਵੇਖ ਲੈਣਾ ਤਾਂ ਕਰਕੇ। ਬਸ ਠੀਕ ਆ, ਕੋਈ ਇਸ਼ੂ ਨਹੀਂ, ਦਿਨ ਵਧੀਆ ਸੈੱਟ ਹੈ। ਆਏ ਆ ਕੇ ਭੈਣ ਮੈਂ ਮੁੜਦੀ ਆ।
ਆਏ ਦੋ ਵਾਰ ਇੱਕ ਮੁੜ ਗਈ।
ਚੱਲ ਕੋਈ ਗੱਲ ਨਹੀਂ, ਚੱਲਦੇ ਆ ਫੇਰ ਆ ਕੇ ਦੇਖਦੇ ਹਾਂ। ਸੈੱਟ ਆ ਫਿਰ, ਓਕੇ।
ਹਾਂ ਸੱਟਾ ਵਧੀਆ ਵਧੀਆ
ਕੋਈ ਨਹੀਂ, ਕੋਈ ਗੱਲ ਸੀਗੀ
ਹੈ ਨਹੀਂ ਸੀ ਮਾਰੇ ਭਾਈ।
ਗਾ- ਕੰਜਰ ਦਾ ਉਹਦੇ ਤਾਂ ਕੀ ਹੋਇਆ, ਉਹਦੇ ਦਿਮਾਗ ਉਹਦੇ ਦਿਮਾਗ 'ਚ ਬਣ ਗਈ ਫਿਲਮ ਵੀ ਫਿਰਦੀ ਐ।
ਵੀ ਹਾਂ ਫਿਰਦੀ ਸਾਡੀ।
ਜਦੋਂ ਇੱਕ ਵਾਰੀ ਯਾਰ ਮਾਈਂਡ ਇੱਕ ਐਸੀ ਚੀਜ਼ ਹੈ, ਜਿਹੜੀ ਚੀਜ਼ ਸੋਚ ਲੈਣਾ ਬਹੁਤ ਹੱਦ ਤੱਕ ਉਹ ਚੀਜ਼ ਨੂੰ ਕ੍ਰੀਏਟ ਵੀ ਕਰ ਸਕਦਾ ਹੈ, ਜਿਵੇਂ ਰਾਤ ਨੂੰ ਸੁਪਨੇ ਐ।
ਹਾਂ ਕਰਦਾ ਹਾਂ,
ਇਹ ਇੰਨੀ ਕੁ ਜ਼ਿਆਦਾ ਦਿਮਾਗ ਤੇ ਜ਼ੋਰ ਦਿੱਤਾ, ਭਾਲਣ ਲੱਗੇ ਨੇ ਆ ਜਾਂਦੀ।
ਆ ਜਾਂਦੀ ਨਹੀਂ ਅਗੇ ਫਿਰਦੀ ਲਾਈਟ ਕੋਲੇ ਫਿਰਦੀ ਹੁੰਦੀ, ਮੈਂ ਜਾਂਦੀ ਨਹੀਂ ਪਾਸੇ ਰੇ।
ਯਾਰ- ਯਾਰ ਮੈਨੂੰ ਦਸ ਬਾਰਾਂ ਸਾਲ ਹੋ ਗਏ, ਮੈਨੂੰ ਵੀ ਦੇ ਜੇ। ਉਹ ਚੱਲ ਇਸ ਤਾਂ ਸੀਕ੍ਰੇਟ ਨੇ, ਕੋਈ ਗੱਲ ਨਹੀਂ, ਸਾਡਾ ਹੀ ਉਹ ਬੰਦਾ, ਕੋਈ ਚੱਕਰ ਨਹੀਂ ਇਹੋ ਜਿਹੀ ਹੈ, ਭਾਵੇਂ ਕੁੱਤੇ ਲੁੱਚੇ ਸਾਰੇ।
ਆਪਣਾ ਬੱਜੀ ਆ ਗਿਆ ਆ ਜਾਂਦੀ
ਆ ਮੁੜੀ ਨਾ, ਉਹ ਕਹਿੰਦਾ ਹਾਂ ਗੋਹੇ ਨੂੰ ਹੋਰ ਪੱਕਾ ਹੋ ਗਿਆ।
ਦੇਖੀ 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 ਆਏ ਬੜੀ ਨਾ ਕਰਦਾ
ਤਾਂ ਗੋਹੇ ਨੂੰ ਅੱਧੀ ਰਾਤ ਤੱਕ ਦਿਸੀ ਗਈ। ਅਗੇ ਹੁਣ ਚਿੱਟੇ ਬੱਲੇ ਚਮਕਦੇ, ਹੁਣ ਕਾਲੇ ਚਮਕਦੇ ਆ।
ਉਹੀ ਮਾਰੀ ਦਾ
ਉਹਦਾ ਦਿਮਾਗ ਹੋਵੇ ਸੈੱਟ ਹੋ ਗਿਆ।
ਉਹੀ ਮਾਰਦਾ ਓਏ ਜਿਵੇਂ ਦਿਮਾਗ ਬਣਾ ਫਿਲਮ 'ਚ ਬਣਾ ਦਿੰਦਾ।
ਕਬੂਤਰੀ ਕਬੂਤਰੀ ਬਈ ਜਦੋਂ ਅ- ਮੈਂ ਵੇਖਿਆ ਲਾਸਟ ਟਾਈਮ ਨਾ, ਜਦੋਂ ਬਹਿਰੀਆਂ ਪਈਆਂ ਉਦੋਂ ਕਬੂਤਰੀ ਜਿਆਦਾ ਭੱਜੀ ਆ ਤੇ ਜਾਂ ਉਹਨੂੰ ਬੈਰੀ ਫੜ ਕੇ ਲਈ। ਮੁੱਕਦੀ ਗੱਲ ਬਸ, ਸਿੱਧਾ ਹੀ ਹਿਸਾਬ ਦਾ ਆ।
ਹਾਂ
ਲਾਈਟ ਤਾਂ ਆਈ ਗਈ ਤੇ ਪਰ ਕੋਈ ਗੱਲ ਨਹੀਂ, ਅਸਮਾਨਾਂ ਚੱਕ ਕੋਈ ਨਾ ਹੁਣ ਲੱਗਦੇ ਹੱਥ ਐ ਤਾਂ ਮੈਂ ਚੱਕ ਲੈਣਾ ਹੁੰਦਾ, ਕੋਈ ਵੱਡੀ ਗੱਲ ਨਹੀਂ। ਤੇ ਅ, ਲਾਈਟ ਆ ਗਈ, ਓਕੇ ਰੋਡ ਇਹ ਜਾਂਦੇ ਸੀਗੇ, ਪਹਿਲਾਂ ਹੀ ਆ ਗਈ। ਚਲੋ ਹੁਣ ਲਾਈਟਾਂ ਨੂੰ ਛੱਡ ਕੇ ਸਾਰਾ ਸਮਾਨ ਸਮੂਨ ਸਾਂਭ ਕੇ ਚੱਲਦੇ ਆ। ਲਾਈਟਾਂ ਲੂਟਾਂ ਗਏ ਸਾਡਾ ਆਏ ਹਾਏ, ਜਾਗਮਗ ਜਾਗਮਗ ਹੁੰਦੇ ਆ ਨਾ, ਸਾਰੇ ਸਤਾਨ ਭੱਜ ਜਾਂਦੇ ਆ ਦਮਣੀ ਉਦੋਂ, ਹਨਾ?
ਭਾਈ ਭੱਜਦੇ।
ਹਾਂ, ਸਤਾਨ ਤਾਂ ਮੂਹਰੇ ਲੱਗ ਲੈਂਦੇ ਜਦੋਂ ਜਾਗਮਗ ਹੁੰਦੀ ਹੈ। ਚੱਲ ਠੀਕ ਹੈ, ਓਕੇ, ਠੀਕ ਹੈ, ਮਿਲਦੇ ਆ ਕੱਲ ਨੂੰ। ਨਿਗਾਹ ਨਾਲ ਡਿੱਗਣਾ ਪਈ ਕੱਚੀਆਂ ਗਲੀਆਂ। ਉਹ ਡਿੱਗ ਪੜੇ, ਉਹ ਉਹ ਬਸ ਮਾਰ ਕੇ ਮਾਰ ਮਾਰ ਕੇ ਮਾਰ ਕੇ। ਚਲੋ ਘਰੇ ਆ ਕੇ ਬਾਬੇ ਰੋਟੀ ਰਾਟੀ ਲੈ ਆਈਏ। ਆ ਗਏ ਜੀ ਇਧਰਲੇ ਘਰੇ ਤੇ ਲਾਈਟ ਫੇਰ ਚੱਲ ਗਈ। ਰੋਟੀ ਖਾ ਜਾਂਦੀ, ਲੀਓ ਨੂੰ ਬੰਨ ਗਏ ਸੀਗੇ ਤੇ ਇਹਦੇ ਵਾਸਤੇ ਵੀ ਰੋਟੀ ਲਿਆਂਦੀ ਜੀ। ਰੋਟੀ ਆਪਣੀ, ਦਾਲ, ਦਹੀਂ, ਲੱਸੀ, ਆਪਦੇ ਵਾਸਤੇ ਪਾਣੀ, ਹਨਾ। ਤੇ ਹੁਣ ਚਲੋ ਐਡਜਸਟ ਕਰਨਾ ਬ్రో, ਹਨਾ। ਪਹਿਲਾਂ ਮੈਂ ਕਰਾਂ ਬਾਰ ਬੂਰ ਜੁੜਿਆ ਵਾਂ, ਇਹ ਉਹ ਸਾਰਾ ਕੁਝ ਕਰਕੇ। ਲਓ ਜੀ, ਲੀਓ ਦੀ ਰੋਟੀ ਰੈਡੀ। ਅੱਛਾ ਖੜ ਜਾ ਭੈਣ ਦੇ, ਖੜ ਜਾ, ਛੱਡਦਾ ਹਜੇ ਮੈਂ, ਸਬਰ ਰੱਖਿਆ ਕਰ, ਇੰਨਾ ਤੇਜ਼ ਨਾ ਬਣਿਆ ਕਰ। ਲੈ ਹੁਣ ਖਾ, ਤੇਰੀ ਹੈ। ਤੇ ਓਕੇ ਹੋ ਗਈ ਰਿਪੋਰਟ, ਠੀਕ ਆ। ਹੁਣ ਬਦਾਮ ਬਦੂਮ ਭਿਉਣੇ ਆ, ਇਹ ਉਹ ਕੰਮ ਕਰਨਾ ਯਾਰ। ਲਾਈਟ ਤੋਂ ਬਿਨਾਂ ਸੱਚੀ ਹੋਵੇ ਬਹੁਤ ਔਖਾ ਹੋ ਜਾਂਦਾ ਕੰਮ ਹਨਾ। ਚਲੋ ਕੋਈ ਗੱਲ ਨਹੀਂ, ਕਰਦੇ ਆ ਐਡਜਸਟਮੈਂਟ। ਬਸ ਇਹ ਤੋਂ ਬਾਅਦ ਲੱਸੀ ਲੁੱਸੀ ਪਾ ਦਿਆਂਗੇ ਇਹਨੂੰ ਤੇ ਬਸ ਉਦੋਂ ਬਾਅਦ ਫਿਰ ਕੋਈ ਉਹ ਬਦਾਮ ਨੂੰ ਭਿਉਂ ਦਾਂਗੇ ਨਾ, ਲਾਈਟ ਲੂਟ ਆ ਗਈ ਫਿਰ ਵਲੌਗ ਦੀ ਐਂਡਿੰਗ ਕਰ ਦਿਆਂਗੇ ਆਪਾਂ। ਓਕੇ ਹਾਂਜੀ ਮੇਰੇ ਵੀਰੋ, ਲਾਈਟ ਆ ਗਈ ਸੀਗੀ ਜੀ ਤੇ ਲੀਓ ਨੂੰ ਵੀ ਲੱਸੀ ਪਾ ਦੀ। ਵੈਸੇ ਤਾਂ ਸੌਂ ਗਿਆ। ਲੀਓ ਆਇਆ, ਉੱਠ, ਆਇਆ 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 ਕੰਜਰ ਜਾ, ਲੱਛੀ ਪੀ ਲਾ। ਪਈ ਸੀ, ਇਹ ਤਾਂ ਤੇਰਾ ਵੰਡਾ ਰਹਿ ਹੀ ਗਿਆ ਸੀਗਾ ਹਜੇ। ਡਾਟਾ ਕੌਲਾ ਉਹ ਵਧੀਆ ਜਾ ਕਰ ਲਈ। ਜੇ ਕਬੂਤਰਾਂ ਵਾਸਤੇ ਬਦਾਮ ਭਿਉਣੇ ਉਹ ਮੇਰੇ ਯਾਦ ਹੈ। ਬਾਕੀ ਮੈਂ ਖੇਡੀ ਨਾ ਗੇਮ, ਠੀਕ ਹੈ ਜੀ, ਲਾ ਕੇ ਮੈਚ ਤੇ ਉਸਕੇ ਬਾਅਦ देखेंगे कि क्या बनता है। हे ਸਾਈਂ ਜੀ, ਬਹੁਤ ਟਾਈਮ ਹੋ ਗਿਆ ਲਗਭਗ ਇੱਕ ਬਸ ਸਕਿਪ ਕਰ ਦਿੰਦਾ ਨਾ ਯਾਰ, ਮੁੜ ਕੇ ਕਈ ਭਰਾ ਕਹਿੰਦਾ ਸਰੀਰ ਹੀ ਤੋੜਤਾ ਸਾਡਾ ਤਾਂ ਤਾਂ ਕਰਕੇ। ਤੇ ਬਾਕੀ ਆਪਣਾ ਟਾਈਮ ਹੀ ਹੁੰਦਾ ਇੱਧਰ ਬੱਸ ਲੈਣ ਦਾ ਹਨਾ। ਅਹ ਲਗਭਗ ਗਿਆਰਾਂ ਵੱਜ ਗਏ ਹੋਣਗੇ, ਦਸ ਗਿਆਰਾਂ ਬਾਰਾਂ ਹਨਾ। ਉਹ ਟਾਈਮ ਨਾਲ ਸੌਣ ਲੱਗ ਗਿਆ, ਟਾਈਮ ਨਾਲ ਉੱਠਣਾ ਹੁੰਦਾ ਨਾ ਸੁਬਾਹ ਦਾ ਕਰਕੇ। ਠੀਕ ਹੈ ਜੀ, ਓਕੇ। ਲੀਓ ਵੀ ਸੁੱਤਾ ਪਿਆ। ਓਕੇ ਸਾਰੀਆਂ ਰਿਪੋਰਟਾਂ। Bye bye, good night.